ਕੋਈ ਜੇਬ ਕਤਰਾ ਜੇ ਕਿਸੇ ਦੇ ਬਟੂਏ ਦੇ ਵਿੱਚੋਂ 250-300 ਰੁਪਈਆ ਕੱਢ ਲਵੇ ਨਾ, ਛਿੱਤਰ ਪਰੇਡ ਤਾਂ ਵੱਖਰੀ ਹੁੰਦੀ ਆ manojheera ਜੀ, ਪਰਚਾ ਦਰਜ ਹੁੰਦਾ, ਪਰ ਐਡਾ ਵੱਡਾ ਘਟਾਲਾ, ਪਰਚਾ ਕਿਉਂ ਨਹੀਂ ਦਰਜ ਹੋਇਆ? ਇੱਕ ਪਿੰਡ ਦੀਆਂ ਸਰਪੰਚੀਆਂ ਲੈ ਕੇ ਤੁਸੀਂ ਬੜੇ ਬੜੇ ਅਹੁਦਿਆਂ ਦਾ ਆਨੰਦ ਮਾਣੋ ਤੇ ਪੰਚਾਇਤੀ ਖਾਤੇ ਨੂੰ ਘਰ ਦਾ ਖਾਤਾ ਬਣਾ ਕੇ ਕਿੱਦਾਂ ਵਰਤਦੇ ਰਹੇ? ਅਮਰੀਕ ਸਿੰਘ ਸਾਬਕਾ ਸਰਪੰਚ ਨੂੰ ਨਾ, ਇਹਦੀ ਘਰ ਵਾਲੀ ਮੌਜੂਦਾ ਜਿਹੜੀ ਸਰਪੰਚ ਮਨਜੀਤ ਕੌਰ ਆ, ਕਿੱਦਾਂ ਚੈੱਕ ਕੱਟ ਕੱਟ ਕੇ ਪੰਚਾਇਤੀ ਖਾਤੇ ਨੂੰ ਦਿੱਤੇ ਆ। ਦੇਖੋ ਵੀ ਦੱਸੋ ਇਹ ਕਿਤੇ।
ਉਹ ਉਹਨਾਂ ਨੇ ਕਹਾਵਤ ਸੁਣੀ ਨਾ, ਘਰ ਦੀ ਕੰਧ ਘਰ 'ਚ ਡੇਗੀ। ਚਲੋ।
ਮੈਂ ਕਿਹਾ ਕੰਧ ਕਾਹਦੀ, ਮਕਾਨੇ ਸੱਟ ਲਿਆ ਜੀ ਇਹਨਾਂ ਨੇ ਤਾਂ।
ਇਹ ਸਰਪੰਚ ਕਹਿੰਦਾ ਸੀ ਮੇਰੀ ਘਰ ਦੀ ਨੇ ਜਿੰਨਾ ਵਿਕਾਸ ਕਰਾਇਆ, ਇੰਨਾ ਕਿਸੇ ਨੇ ਨਹੀਂ ਅੱਜ ਤੱਕ ਕਰਾਇਆ।
ਜਿੰਨਾ ਗ/ਬ/ਨ ਕੀਤਾ ਅਜੇ ਤੱਕ।
ਹੁਣ ਮਾਤਾ ਦੀ ਕਿਰਪਾ ਨਾਲ 13,26,170 ਰੁਪਏ ਦਾ ਇਹਦਾ ਕੱਢਤਾ। ਹੁਣ ਲੱਤਾਂ ਕੰਬਦੀਆਂ, ਇਹ ਭੱਜਾ ਫਿਰਦਾ ਆਲੇ ਦੁਆਲੇ।
ਅੱਜ 4 ਸਾਲ ਹੋ ਚੱਲੇ ਆ, ਕੋਈ ਪੈਸੇ ਦਾ ਹਿਸਾਬ ਨਹੀਂ ਛਕੀ ਜਾ ਰਹੇ ਆ। ਪਿੰਡ ਦੀ ਟੈਂਕੀ ਦਾ ਕੋਈ ਹਿਸਾਬ ਨਹੀਂ ਆ। ਸਾਰੇ ਬੈਠੇ ਆ ਜਾਲ ਵਿਛਾ ਕੇ, ਸਾਰੇ ਪਿੰਡ ਨੂੰ ਲੁੱਟ ਰਹੇ ਆ ਵੀ ਜਿੱਦਾਂ ਵੀ ਹੋ ਸਕੇ। ਤੁਸੀਂ ਦੇਖਿਆ ਹੀ ਆ ਹੀਰਾ ਜੀ, ਉਧਰ ਕਿੱਦਾਂ ਬੋਲਦਾ ਸੀ, ਕਹਿੰਦਾ ਮਹਿਕਮਾ ਕੱਢੇ ਮੇਰੇ ਤੇ ਜੋ ਕੱਢਣਾ। ਇਹ ਕੌਣ ਹੁੰਦੇ ਆ?
ਇਹ ਕੌਣ ਹੁੰਦੇ ਆ?
ਤੇ ਅੱਜ ਕੱਢ ਦਿੱਤਾ ਨਾ ਮਹਿਕਮੇ ਨੇ ਹੁਣ। ਬੰਦਾ ਦੇਖੋ ਸਿਆਸੀ ਆ, ਇੰਨਾ ਕੁਝ ਕਰਨ ਦੇ ਬਾਵਜੂਦ ਬਚਿਆ ਰਹਿਣਾ ਨਾ, ਸਿਆਸੀ ਤੇ ਛਾਇਆ ਤੋਂ ਬਿਨਾਂ ਨਹੀਂ ਸਭ ਕੁਝ। ਮੈਂ ਬੜਾ ਨਮੋਸ਼ੀ ਦੇ ਨਾਲ ਕਹਿ ਰਿਹਾ, ਦੇਖੋ ਵੀ ਏਦਾਂ ਭਗਵੰਤ ਮਾਨ ਜੀ, ਦੇਖੋ ਆਪਾਂ ਜਿਹੜੇ ਨਾ ਰੰਗਲੇ ਪੰਜਾਬ ਦੀਆਂ ਗੱਲਾਂ ਕਰਦੇ ਆ, ਅੱਜ ਏਦੇ ਫਰਾਡਬਾਜ਼ ਹੁੰਦੇ ਰਹੇ ਜਾਂ ਏਦੇ ਉਹਨਾਂ ਬੰਦਿਆਂ ਦੇ ਪਰਚੇ ਹੁੰਦੇ ਰਹੇ ਜਿਹੜੇ ਉਜਾਗਰ ਕਰਦੇ ਆ, ਇਹ ਰੰਗਲਾ ਪੰਜਾਬ ਨਹੀਂ ਆਉਣਾ। ਜਿਹੜਾ ਮਾੜਾ ਮੋਟਾ ਪਹਿਲਾਂ ਦਾ ਬਚਿਆ, ਇਹ ਵੀ ਸਾਡਾ ਜਾਂਦਾ ਲੱਗਣਾ।
ਮੀਆਂ ਬੀਬੀ ਜੋ ਕਿ ਬਾਰ-ਬਾਰ ਸਰਪੰਚੀ ਸਰਪੰਚੀ ਖੇਡਦੇ ਨੇ ਤੇ ਉਹ ਦੋਨੇ ਮੀਆਂ ਬੀਬੀ 420 ਨੇ, ਪਰ ਪ੍ਰਸ਼ਾਸਨ ਦੀ ਰਿਪੋਰਟ ਮੁਤਾਬਕ ਗ/ਬ/ਨ ਤੋਂ ਬਾਅਦ ਵੀ ਅੱਜ ਤੱਕ ਉਹਨਾਂ ਤੇ FIR ਨਹੀਂ ਹੋਈ।
ਇਹਦਾ ਫਰਾਡ ਜਿਹੜਾ ਕੀਤਾ ਨਾ, ਮੈਂ ਪਹਿਲਾਂ ਤਾਂ ਭਗਵੰਤ ਮਾਨ ਸਰਕਾਰ ਨੂੰ ਦੱਸਣਾ ਚਾਹੁੰਦਾ ਬਈ ਇਹਦੇ ਉੱਤੇ FIR ਦਰਜ ਹੋਣੀ ਚਾਹੀਦੀ ਆ ਤੇ ਆ ਜਿਹੜਾ ਰਿਕਵਰੀ ਇਹਦੇ ਉੱਤੋਂ ਕਰਾਉਣੀ ਚਾਹੀਦੀ ਆ। ਕਿਤੇ ਹੋਰ ਨਾ ਇਹੀ ਹੋਵੇ ਵੀ ਆ ਕਾਗਜ਼ੇ ਬਣ ਕੇ ਰਹਿ ਜਾਣ।
ਤਿੰਨੋਂ ਭਰਾ ਨੇ ਜਿਨ੍ਹਾਂ ਨੇ ਪਿੰਡ ਨੂੰ ਸੋਚਿਆ ਕਿ ਪਿੰਡ ਸਾਡਾ ਪਰਿਵਾਰ ਆ ਤੇ ਇਸ ਪਿੰਡ ਦਾ ਆਇਆ ਪੈਸਾ ਹੈ ਜਿਹੜਾ ਪਿੰਡ ਦੀਆਂ ਗਲੀਆਂ, ਨੁੱਕਰਾਂ, ਪਿੰਡ ਦੇ ਜਿਹੜੇ ਲੋਕ ਆ ਉਹਨਾਂ ਦੇ ਉੱਤੇ ਖਰਚ ਹੋਵੇ, ਪਰ ਆਪਣੇ ਪਰਿਵਾਰ ਤੇ ਪਰਚਾ ਕਰਾ ਕੇ ਬਹਿ ਗਏ। United Post ਦੇਖ ਰਹੇ ਹੋ ਤੁਸੀਂ ਤੇ ਮੈਂ manojheera। ਦੋਸਤੋ, ਅੱਜ ਤੋਂ ਤਕਰੀਬਨ ਸਾਲ ਡੇਢ ਸਾਲ ਪਹਿਲਾਂ ਦੀ ਗੱਲ ਹੈ, ਦੱਸ ਦਈਏ ਕਿ ਪਿੰਡ ਥਲਾ ਜੋ ਕਿ ਫਿਲੌਰ ਦੇ ਵਿੱਚ ਪੈਂਦਾ, ਪ੍ਰਾਈਮ ਮੁੱਦੇ ਦੇ ਜ਼ਰੀਏ ਅਸੀਂ ਉਸ ਇੱਕ ਖਬਰ ਨਸ਼ਰ ਕੀਤੀ ਸੀ ਜਿਹਦੇ ਵਿੱਚ ਪਿੰਡ ਦੇ ਸਰਪੰਚ ਅਤੇ ਸੈਕਟਰੀ ਤੇ ਗੰਭੀਰ ਆਰੋਪ ਲੱਗੇ ਸੀ ਜਿਹੜੇ ਗ/ਬ/ਨ ਦੇ। ਤੋ ਉਹ ਅੱਜ ਪ੍ਰੂਫ, ਉਹ ਜਿਹੜੇ ਇਲਜ਼ਾਮ ਲੱਗੇ ਸੀ ਅੱਜ ਉਹ ਸਾਬਤ ਸੱਚ ਹੁੰਦੇ ਆ। ਤੇ ਉਹੀ ਸ਼ਖਸ ਨੇ ਜਿਨ੍ਹਾਂ ਨੇ ਆਪਣੀ ਮਿਹਨਤ ਸਦਕਾ ਲੰਬਾ ਸੰਘਰਸ਼ ਕਰਕੇ ਅੱਜ ਉਹ ਗ/ਬ/ਨ ਕੱਢੇ ਨੇ ਤੇ ਉਹ ਗ/ਬ/ਨਾਂ ਦੀਆਂ ਫਾਈਲਾਂ ਤੁਹਾਨੂੰ ਦਿਖਾਉਂਦੇ ਆ, ਜਿਹਦੇ ਵਿੱਚ ਸਾਫ਼ ਤੌਰ ਤੇ ਲਿਖਿਆ ਕਿ ਇਹ ਗ/ਬ/ਨ ਕੀਤੇ ਗਏ ਨੇ। ਤੇ ਇੱਕ ਮੀਆਂ ਬੀਬੀ ਜੋ ਕਿ ਬਾਰ-ਬਾਰ ਸਰਪੰਚੀ ਸਰਪੰਚੀ ਖੇਡਦੇ ਨੇ ਤੇ ਉਹ ਦੋਨੇ ਮੀਆਂ ਬੀਬੀ 420 ਨੇ, ਪਰ ਪ੍ਰਸ਼ਾਸਨ ਦੀ ਰਿਪੋਰਟ ਮੁਤਾਬਕ ਗ/ਬ/ਨ ਤੋਂ ਬਾਅਦ ਵੀ ਅੱਜ ਤੱਕ ਉਹਨਾਂ ਤੇ FIR ਨਹੀਂ ਹੋਈ। ਕਿਹੜੇ ਉਹ ਪੁਲਿਸ ਮਹਿਕਮਾ ਆ ਜਾਂ ਕਿਹੜੇ ਉਹ ਬੰਦੇ ਨੇ ਜਿਹੜੇ FIR ਨਹੀਂ ਕਰਾ ਰਹੇ, ਅੱਜ ਉਹਦਾ ਵੀ ਖੁਲਾਸਾ ਜ਼ਰੂਰ ਕਰਾਂਗੇ। ਨਾਲ ਸਾਡੇ ਸਵਾਗਤ ਕਰਦੇ ਹਾਂ ਜੀ ਤੁਹਾਡਾ।
ਸੋ ਤੁਹਾਡਾ ਸਵਾਗਤ ਵੀ ਕਰਦੇ ਆ ਜੀ।
ਦੇਖੋ ਜੀ, ਮੈਂ ਹੈਗਾ ਮਲਕੀਤ ਸਿੰਘ, ਸਾਬਕਾ ਪੰਚ ਪਿੰਡ ਥਲਾ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਅੰਦਰ ਪੈਂਦਾ ਹੈ।
ਜੀ,
ਪਿੰਡ ਸ਼ਹੀਦਾਂ ਦੇ ਨਾਂ ਨਾਲ ਜਾਣਿਆ ਜਾਂਦਾ।
ਜੀ।
ਅੱਜ ਮੈਂ ਮੀਡੀਆ ਦੇ ਵਿੱਚ ਆਇਆ। ਦੇਖੋ, ਲੰਮੇ ਸਮੇਂ ਤੋਂ ਇੱਕ ਵਿਵਾਦ ਚੱਲ ਰਿਹਾ ਸੀ ਪਿੰਡ ਦੇ ਵਿੱਚ ਆਏ ਹੋਏ ਪੈਸਿਆਂ ਦੇ ਵਿੱਚ ਕੀਤੇ ਹੋਏ ਫਰਾਡ ਨੂੰ। ਦੇਖੋ, ਜਿਹੜਾ ਮੀਡੀਆ ਨਾ ਲੋਕਤੰਤਰ ਦਾ ਅੱਜ ਚੌਥਾ ਥੰਮ ਆ। ਜੇ ਬੜੇ ਬੜੇ ਮਸਲੇ ਉਜਾਗਰ ਹੋਇਆ ਤਾਂ ਮੀਡੀਆ ਨੇ ਕੀਤੇ ਆ। ਭਾਵੇਂ ਫਿਲੌਰ ਦਾ ਜਿੰਨਾ ਮੀਡੀਆ ਇਸ ਮਸਲੇ ਦੇ ਵਿੱਚ ਆਇਆ ਸਾਹਮਣੇ, ਪਰ ਓਨੀ ਉਹਨਾਂ ਦੀ ਭੂਮਿਕਾ ਨਹੀਂ ਜਿੰਨੀ ਮੇਰੇ ਵੱਡੇ ਵੀਰਾ manojheera ਜੀ ਬੈਠੇ ਆ। ਇਸ ਮਸਲੇ ਦੇ ਵਿੱਚ ਇਹਨਾਂ ਨੇ ਸਾਡੀਆਂ ਵੀਡੀਓ ਕਲਿੱਪ ਦੇਖੀਆਂ, ਸਾਡੇ ਪਿੰਡ ਇਹਨਾਂ ਨੇ ਜਾ ਕੇ ਪਹੁੰਚ ਕੇ ਸਾਡੇ ਨਾਲ ਮੁਲਾਕਾਤ ਕੀਤੀ ਵੀ ਤੁਹਾਡਾ ਮਸਲਾ ਕੀ ਆ। ਜੇ ਕਿਸੇ ਮੁਕਾਮ ਤੇ ਪਹੁੰਚਿਆ ਨਾ ਇਹ ਮਸਲਾ ਤੇ ਇਹਨਾਂ ਦੀ ਬਹੁਤ ਵੱਡੀ ਦੇਣ ਆ, ਮੈਂ ਧੰਨਵਾਦ ਕਰਦਾ।
ਧੰਨਵਾਦ ਜੇ ਮਨਜੀਤ ਸਿੰਘ ਜੀ। ਅਸੀਂ ਹਮੇਸ਼ਾ ਸੱਚਾਈ ਨੂੰ ਪਹਿਲ ਮੁੱਖ ਤੇ ਰੱਖੀਦਾ ਆ। ਸੋ ਜਿਹਦੇ ਵਿੱਚ ਕਹਿੰਦੇ ਆ ਸੱਚ ਦੀ ਰਾਹ ਤੇ ਤੁਰਨ ਵਾਲਿਆਂ ਨੂੰ ਨਾ ਔਕੜਾਂ ਬਹੁਤ ਆਉਂਦੀਆਂ, ਸਾਨੂੰ ਵੀ ਬਹੁਤ ਸਾਰੀਆਂ ਆਈਆਂ ਨੇ। ਇਸ ਟਾਈਮ ਵੀ ਇੱਕ ਲੁਧਿਆਣੇ ਦੇ ਵਿੱਚ ਚਰਚਿਤ ਮਾਮਲੇ ਵਿੱਚ ਅਸੀਂ ਉਸ ਔਕੜਾਂ ਦਾ ਸਾਹਮਣਾ ਕਰਦੇ ਪਏ ਆ। ਪਰ ਪ੍ਰਸ਼ਾਸਨ ਜਿਹੜਾ ਆਪਣੇ ਆਪ ਨੂੰ ਹਮੇਸ਼ਾ ਕਹਿੰਦਾ ਵੀ ਅਸੀਂ ਸੱਚ ਦੀ ਆਵਾਜ਼ ਚੱਕਦੇ ਆ। ਭਗਵੰਤ ਮਾਨ ਸਾਹਿਬ ਨੇ ਵੀ ਵੱਡੇ ਵੱਡੇ ਕਿਹਾ ਵੀ ਜਿਹੜੇ ਆ ਫਰਾਡ ਆ ਉਹਨਾਂ ਨੂੰ ਛੇਤੀ ਤੋਂ ਛੇਤੀ ਜੇਲ੍ਹਾਂ ਦਿਓ, ਪਰ 3 ਸਾਲ ਸਰਕਾਰ ਨੂੰ ਹੋ ਗਏ ਆ, ਤੁਸੀਂ ਇੱਕ ਇੱਕ ਵੱਡਾ ਐਕਸਪੋਜ਼ ਕੀਤਾ ਕਿ ਜੇਲ੍ਹ 'ਚ ਕਿਉਂ ਨਹੀਂ ਜਾ ਰਹੇ?
ਦੇਖੋ ਜੀ, ਆਹ ਵੱਡਾ ਮਸਲਾ ਜਿਹਦੇ ਵਿੱਚ NRI ਵੀਰ ਵੀ ਸਾਡੇ ਬਾਹਰ ਬੈਠੇ ਨੇ, ਜੁੜੇ ਹੋਏ ਸੀ, ਕਹਿੰਦੇ ਵੀ ਮਸਲਾ ਤਾਂ ਇਹਨਾਂ ਨੇ ਚੱਕ ਲਿਆ, ਇਹ ਹੁਣ ਦੇਖਦਾ ਵੀ ਆਪਣੇ ਮੁਕਾਮ ਤੱਕ ਪਹੁੰਚਦੇ ਆ ਜਾਂ ਨਹੀਂ। ਅੱਜ ਮੈਂ ਆਹ ਸਾਰੇ ਦਸਤਾਵੇਜ਼ ਲੈ ਕੇ ਆਇਆ ਬਈ ਪਿੰਡ ਥਲੇ ਦੀ ਜਿਹੜੀ ਮੌਜੂਦਾ ਸਰਪੰਚ ਮਨਜੀਤ ਕੌਰ ਤੇ ਉਹਦਾ ਘਰ ਵਾਲਾ ਜਿਹੜਾ ਸਾਬਕਾ ਸਰਪੰਚ ਅਮਰੀਕ ਸਿੰਘ, ਜਿਹਨੇ ਵੱਡਾ ਜਿਹੜਾ ਘਪਲਾ ਕੀਤਾ ਪੰਚਾਇਤ ਦੀਆਂ ਆਈਆਂ ਹੋਈਆਂ ਗ੍ਰਾਂਟਾਂ ਦੇ ਵਿੱਚ।
ਕਾਗਜ਼ ਵੀ ਦਿਖਾਓ।
ਦੇਖੋ, ਮੀਡੀਆ ਬਹੁਤ ਵਾਰੀ ਸਾਡੇ ਪਿੰਡ ਗਿਆ, ਪਰ ਮੌਜੂਦਾ ਸਰਪੰਚ ਜਿਹੜੀ ਮਨਜੀਤ ਕੌਰ ਆ ਨਾ, ਇੱਕ ਵਾਰੀ ਵੀ ਮੀਡੀਆ ਦੇ ਸਾਹਮਣੇ ਨਹੀਂ ਆਈ। ਪਰ ਉਹਦਾ ਕੀਤਾ ਹੋਇਆ ਫਰਾਡ ਆ, ਕੀਤਾ ਹੋਇਆ ਘਪਲਾ ਅੱਜ ਲੋਕਾਂ ਦੇ ਸਾਹਮਣੇ ਆ ਗਿਆ। 13,26,170 ਆਪਣੇ ਸਾਬਕਾ ਪਤੀ ਸਾਬਕਾ ਸਰਪੰਚ ਅਮਰੀਕ ਸਿੰਘ ਦੇ ਮਿਲੀ ਭੁਗਤ ਦੇ ਨਾਲ ਇਹਨੇ ਜਿਹੜਾ ਨਾ ਇਹ ਗਬਨ ਕੀਤਾ। ਦੇਖੋ, ਪੰਚਾਇਤ ਸੈਕਟਰੀ ਸਰਜੀਤ ਸਿੰਘ, ਦੇਖੋ ਸਾਡਾ ਉਹਦੇ ਨਾਲ ਕਈ ਵਾਰੀ ਤਕਰਾਰ ਹੋਇਆ, ਉਹਨੇ ਮੰਨਿਆ, ਕਹਿੰਦਾ ਆਟੇ ਨੂੰ ਪਲੇਥਾਂ ਤਾਂ ਜ਼ਰੂਰ ਲੱਗਾ ਮਲਕੀਤ ਸਿਆਂ, ਪਰ ਕਹਿੰਦਾ ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰੈਸ਼, ਉਹਨੇ ਇੱਕ ਇੱਕ ਇਹਦਾ ਘੁਟਾਲਾ ਕੱਢਿਆ। ਦੇਖੋ,
ਪਰ ਸੈਕਟਰੀ ਸਾਹਿਬ ਤਾਂ ਕਹਿੰਦਾ ਸੀ ਅਸੀਂ ਤਾਂ ਇੱਕ ਰੇਤ ਦਾ ਕਣ ਵੀ ਖਾਧਾ ਹੋਵੇ ਤਾਂ ਸਾਡੇ ਬੱਚਿਆਂ ਤੋਂ ਪਵੇ।
ਦੇਖੋ ਜੀ, ਅੱਜ ਉਹ ਕਹਿੰਦੇ ਹੁੰਦੇ ਨਾ ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜਾਵੇ, ਕਸਰ ਨਹੀਂ ਉਹਨੇ ਛੱਡੀ। ਕਹਿੰਦਾ ਮਵੇ ਮੇਰੇ ਤੇ ਬਹੁਤ ਵੱਡਾ ਦਬਾਅ, ਕਹਿੰਦਾ ਕੀ ਮੈਂ ਦੱਸਾਂ। ਉਹਨੇ ਇੱਕ ਇੱਕ ਰੁਪਈਆ ਇਹਦਾ ਕੱਢਿਆ 13,26,170 ਰੁਪਈਏ ਵੀ ਇਹਨੇ ਘੁਟਾਲਾ ਕੀਤਾ ਕਿੱਦਾਂ ਲੇਬਰਾਂ ਦੇ ਨਾਂ ਦੇ ਉੱਤੇ ਆਪਣੇ ਖਾਤਿਆਂ 'ਚ ਪਾਇਆ। ਪਿੰਡ ਦੇ ਵਿੱਚ ਕੰਮ ਚੱਲਦਾ ਸੀ, ਦਿਹਾੜੀਦਾਰ ਬੰਦੇ ਦੇਖੋ 5-5 ਹਜ਼ਾਰ ਤਾਂ ਪਹਿਲਾਂ ਉਹਨਾਂ ਤੋਂ ਲੈਂਦੇ ਰਹੇ ਵੀ ਲੇਬਰ ਤੁਸੀਂ ਦੇ ਦਿਓ, ਤੇ ਖਾਤੇ 'ਚ ਆਪਣੇ ਪਾਉਂਦੇ ਰਹੇ। ਕਰੋੜਾਂ ਰੁਪਈਆ ਪਿੰਡ ਨੂੰ ਆ ਗਿਆ, ਐਡਾ ਵੱਡਾ ਘੁਟਾਲਾ। ਇੱਥੇ ਕੋਈ ਜੇਬ ਕਤਰਾ ਜੇ ਕਿਸੇ ਦੇ ਬਟੂਏ ਦੇ ਵਿੱਚੋਂ 250-300 ਰੁਪਈਆ ਕੱਢ ਲਵੇ ਨਾ, ਛਿੱਤਰ ਪਰੇਡ ਤਾਂ ਵੱਖਰੀ ਹੁੰਦੀ ਆ manojheera ਜੀ, ਪਰਚਾ ਦਰਜ ਹੁੰਦਾ, ਪਰ ਐਡਾ ਵੱਡਾ ਘੁਟਾਲਾ ਪਰਚਾ ਕਿਉਂ ਨਹੀਂ ਦਰਜ ਹੋਇਆ?
ਇੱਕ ਪਿੰਡ ਦੀਆਂ ਸਰਪੰਚੀਆਂ ਲੈ ਕੇ ਤੁਸੀਂ ਬੜੇ ਬੜੇ ਅਹੁਦਿਆਂ ਦਾ ਆਨੰਦ ਮਾਣੋ ਤੇ ਪੰਚਾਇਤੀ ਖਾਤੇ ਨੂੰ ਘਰ ਦਾ ਖਾਤਾ ਬਣਾ ਕੇ ਕਿੱਦਾਂ ਵਰਤਦੇ ਰਹੇ? ਪਹਿਲਾਂ ਤਾਂ ਮੈਂ ਮਾਨ ਸਰਕਾਰ ਤੋਂ ਪੁੱਛਦਾ ਵੀ ਇਹ ਤੇ FIR ਦਰਜ ਹੋਣੀ ਚਾਹੀਦੀ ਆ, 120 ਬੀ ਦੀ ਧਾਰਾ ਲੱਗਣੀ ਚਾਹੀਦੀ ਆ, ਮਿਲੀ ਭੁਗਤ ਦਾ ਪਰਚਾ। ਸਾਬਕਾ ਸਰਪੰਚ ਅਮਰੀਕ ਸਿੰਘ ਇਹ ਤਾਂ ਵੱਡਾ ਮਾਹਰ ਸੀ ਪਹਿਲਾਂ ਤੋਂ, ਤਜਰਬੇਕਾਰ ਸੀ ਫਰਾਡਬਾਜ਼ ਦਾ। 2012 ਦੇ ਸਕੈਂਡਲ ਦਾ ਕੀਤਾ ਹੋਇਆ ਪੈਸਾ, ਇਹਦੇ ਆਪ ਚਿੱਠੀਆਂ ਜਾਰੀ ਹੁੰਦੀਆਂ ਡਾਇਰੈਕਟਰ ਵੱਲੋਂ ਵੀ ਪਹਿਲੀ ਪੂਰਤੀ ਕਰ ਲਓ ਤੇ ਨਵਾਂ ਕਾਰਡ ਕਰ ਦਿੱਤਾ, ਕਿਉਂਕਿ ਪੂਰਤੀ ਕਿਸੇ ਨੇ ਨਹੀਂ ਕੀਤੀ। ਅੱਜ ਵੀ ਕਿਤੇ ਮੈਨੂੰ ਡਰ ਆ ਵੀ ਕਿਤੇ ਕਿਤੇ ਚਿੱਠੀਆਂ ਦੇ ਵਿੱਚ ਨਾ ਰਹਿ ਜਾਵੇ ਸਾਰਾ ਕੁਝ। ਭਗਵੰਤ ਮਾਨ ਸਰਕਾਰ ਦੀ ਦੇਖੋ ਫਰਾਡਬਾਜ਼ ਜਿਹੜਾ, ਇਹਨੂੰ ਉਜਾਗਰ ਕਰਨ ਦੇ ਵਿੱਚ ਬੜੇ ਤਸ਼ੱਦਦ ਝੱਲਿਆ ਮੈਂ। ਆ ਸਾਰਾ ਪਰਿਵਾਰ ਬੈਠਾ, ਗੁੰਡਾਗਰਦੀ ਦਾ ਪੂਰਾ ਨਾਚ ਇਹਨੇ ਪਿੰਡ ਦੇ ਵਿੱਚ ਦਿਖਾਇਆ, ਪੂਰਾ ਦਹਿਸ਼ਤ ਦਾ ਮਾਹੌਲ ਬਣਾਇਆ ਸੀ ਪਿੰਡ ਦੇ ਵਿੱਚ, ਮਿਹਨਤੀ ਕਰਾਉਂਦੇ ਰਹੇ ਕਿੱਦਾਂ ਬੰਦਿਆਂ ਨੂੰ ਸੱਦ ਸੱਦ ਕੇ ਦੇਖੋ ਬਾਹਰੋਂ ਦੂਜਿਆਂ ਦੇ ਮੋਢਿਆਂ ਦੇ ਉੱਤੇ ਦਾ ਚਲਾਉਂਦਾ ਰਿਹਾ ਅਮਰੀਕ ਸਿੰਘ। ਇਹਦੇ ਆਪਣੇ ਮੋਢਿਆਂ 'ਚ ਜਾਨ ਨਹੀਂ ਪੈਂਦਾ, ਸਾਹਮਣੇ ਆ ਕੇ ਆਪ ਟੱਕਰਾ ਕਰ। ਕਿਉਂ ਦੂਜੇ ਦੇ ਨਿਆਣਿਆਂ ਨੂੰ ਤੂੰ ਐਵੇਂ 5-5 4-4 ਹਜ਼ਾਰ ਦੇ ਕੇ ਐਵੇਂ ਗੁੱਟ ਜਿਹਾ ਬਣਾ ਬਣਾ ਕੇ ਪਿੰਡਾਂ ਦੇ ਵਿੱਚ ਘੁਮਾਉਂਦਾ ਰਿਹਾ, ਸ਼ਰੇਆਮ ਕੀਤਾ। ਪਰ ਅਸੀਂ ਇਹਦਾ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਇਹਦੀ ਇਹ ਦਿਖਾਈ ਹੋਈ ਗੁੰਡਾਗਰਦੀ ਤੋਂ ਅਸੀਂ ਡਰੇ ਨਹੀਂ ਤੇ ਨਾ ਅੱਗੇ ਤੋਂ ਡਰਾਂਗੇ। ਪੂਰਾ ਮਸਲਾ ਇਹਦਾ ਉਜਾਗਰ ਕੀਤਾ ਤੇ ਸਾਡੇ ਪਰਿਵਾਰ ਤੇ ਦੇਖੋ ਜੀ ਦੋ ਤਿੰਨ ਪਰਚੇ ਦਰਜ ਹੋਇਆ। ਮੈਂ ਦੱਸਣਾ ਚਾਹੁੰਦਾ ਪੰਜਾਬ ਦੇ 12,500 ਪਿੰਡ ਆ, ਪੰਜਾਬ ਦਾ ਕੋਈ ਮੈਨੂੰ ਪਿੰਡ ਦਿਖਾ ਦਿਓ ਜਿਹਦੇ ਵਿੱਚ ਸਾਰੇ ਪਰਿਵਾਰ ਤੇ ਪਰਚਾ ਦਰਜ ਹੋਇਆ। 12 ਮੈਂਬਰ ਆ ਸਾਡੇ ਪਰਿਵਾਰ ਦੇ। 18/7/2022 ਨੂੰ ਇਹੀ ਅਮਰੀਕ ਸਿੰਘ ਆਪਣੇ ਗੁੰਡਿਆਂ ਦੇ ਨਾਲ ਪਿੰਡ 'ਚ ਆਇਆ। ਇਹਨੂੰ ਪਤਾ ਸੀ ਮਸਲਾ, ਇਹਨੇ ਚੱਕਿਆ, ਇਹਨੇ ਪੂਰਾ ਗੁੰਡਾਗਰਦੀ ਦਾ ਨਾਚ ਦਿਖਾਇਆ। ਆ ਪੂਰਾ ਪਰਿਵਾਰ ਬੈਠਾ ਮੇਰਾ, ਅਸੀਂ ਸਾਹਮਣਾ ਕੀਤਾ ਦੇਖੋ ਇਹਨਾਂ ਦਾ। ਪੁਲਿਸ ਨੂੰ ਮੈਂ ਸੱਦਦਾ, ਪਰਮਜੀਤ ਸਿੰਘ ਇੰਚਾਰਜ ਸੀ ਚੌਂਕੀ ਲਸਾੜਾ ਆ ਥਾਣੇ 'ਚ ਪੈਂਦੀ ਆ ਫਿਲੌਰ 'ਚ। 95927 02227 ਇਹਦਾ ਮੋਬਾਈਲ ਨੰਬਰ ਆ ਪਰਮਜੀਤ ਸਿੰਘ ਦਾ। ਮੌਕਾ ਮੈਂ ਦਿਖਾਉਂਦਾ ਉਹਨੂੰ ASI ਦਾ ਵੀ ਭਾਈ ਪਿੰਡ ਦੇ ਵਿੱਚ ਬੜੇ ਬੰਦੇ ਆ ਗਏ, ਦਹਿਸ਼ਤ ਕਰਦੇ ਨੇ, ਸਾਰੇ ਸੱਦ ਲੈ ਜਿੰਨੇ ਵੀ ਇਹਦੇ ਸਾਥੀ ਆ, ਪਹੁੰਚੋ। ਪਰ ਸਵੇਰ ਨੂੰ ਕੀ ਹੋਇਆ? ਸਾਡੀ ਉਹਨੇ ਕੋਈ ਗੱਲ ਨਹੀਂ ਸੁਣੀ ਤੇ ਪਰਚਾ ਸਾਡੇ ਸਾਰੇ ਪਰਿਵਾਰ ਦੇ 12 ਮੈਂਬਰਾਂ ਤੇ ਕੀਤਾ। ਔਰ ਪਰਚਾ ਦਰਜ ਕਿੱਦਾਂ ਕੀਤਾ ਦੇਖੋ ਜੀ, ਨਾ ਤਾਂ ਅਮਰੀਕ ਸਿੰਘ ਦਾਖਲ ਹੋਇਆ, ਜਿਹੜਾ ਕੰਪਲੇਂਟ ਆ ਇਸ ਪਰਚੇ ਦੇ ਵਿੱਚ FIR ਆ 204 ਤੇ ਦਰਜ ਕਦੋਂ ਹੁੰਦੀ ਆ? 27/7/2022 ਨੂੰ ਫਿਲੌਰ ਥਾਣੇ 'ਚ ਦੇਖ ਲਓ। ਨਾ ਤਾਂ ਇਹ ਕਿਤੇ ਦਾਖਲ ਹੋਇਆ ਜਾ ਕੇ, ਨਾ ਇਹ ਆਪਣੀ ਸਟੇਟਮੈਂਟ ਦਿੱਤੀ ਇਹਨੇ ਥਾਣੇ 'ਚ ਜਾ ਕੇ, ਨਾ ਦਰਖਾਸਤ ਦੇਣ ਪਹੁੰਚਿਆ ਇਹ। ਆਪਣਾ ਇਹਦਾ ਇੱਕ ਸਾਥੀ ਆ ਗਵਾਂਢੀ ਗੱਜਣ, ਉਹਦੇ ਹੱਥ ਟੈਪ ਕੀਤਾ ਕਿ ਇਹਨੇ ਬਿਆਨ ਭੇਜ ਦਿੱਤਾ, ਕਹਿੰਦਾ ਜਾ ਜਾ ਕੇ ਦੇ ਦੇ। ਸਾਰਿਆਂ ਦੇ ਪਰਚਾ ਦਰਜ ਕਰ ਦਿੱਤਾ ਵੀ ਕਿਹੜਾ ਰੂਲ ਹੈ ਇਦਾਂ ਦਾ ਪਰਚੇ ਦਾ, ਦੱਸੋ ਮੈਨੂੰ ਕੀ ਇਹੀ ਰੰਗਲਾ
ਘਰ ਬੈਠੇ ਹੀ ਦਰਖਾਸਤ ਦਿੱਤੀ ਤੇ ਤੁਹਾਡੇ ਤੇ ਪੂਰੇ ਟੱਬਰ ਤੇ ਪਰਚਾ ਹੋ ਗਿਆ।
ਮੈਂ ਕਿਹਾ ਜੀ ਪੂਰੇ ਟੱਬਰ ਦੇ ਉੱਤੇ ਪਰਚਾ ਹੋ ਗਿਆ, ਬਾਅਦ 'ਚ ਸੁਣਵਾਈ ਕੋਈ ਨਹੀਂ ਹੋਈ ਦੇਖੋ।
ਸੋ ਦੋਸਤੋ, ਇੱਕ ਗੱਲ ਦੱਸ ਦਈਏ ਕਿ ਇਦਾਂ ਹੀ ਹੁੰਦਾ ਹੈ ਕਿ ਜੇ ਕੋਈ ਮਿਡਲ ਕਲਾਸ ਇਨਕੁਆਇਰੀ ਲਾਂਦਾ ਹੈ ਤੇ ਉਹ ਇਨਕੁਆਇਰੀਆਂ ਕਾਗਜ਼ਾਂ ਦੇ ਵਿੱਚ ਰੁਲਦੀਆਂ ਰਹਿੰਦੀਆਂ ਨੇ, ਪਰ ਸ਼ਾਹੂਕਾਰ ਦੀਆਂ ਇਨਕੁਆਇਰੀਆਂ ਮਿੰਟੋ ਮਿੰਟ ਹੀ ਹੋਣੀਆਂ ਸ਼ੁਰੂ ਹੋ ਜਾਂਦੀਆਂ ਹੈ, ਕਿਉਂਕਿ ਮਸਲਾ ਪੈਸੇ ਦਾ ਹੁੰਦਾ। ਇੱਧਰ ਹੀ ਮਾਮਲਾ ਥਲਾ ਵਿੱਚ ਵੀ ਹੈ। ਇਹਨਾਂ ਨੇ ਪਿੰਡ ਦਾ ਇੱਕ ਗਬਨ ਕੱਢਿਆ, ਜਿਹਦੇ ਵਿੱਚ ਪਿੰਡ ਨੂੰ ਵਿੱਤ ਕਮਿਸ਼ਨ ਦੇ ਵਿੱਚ ਪੈਸਾ ਆਉਂਦਾ ਹੈ ਵੀ ਜਿਹੜੇ ਪਿੰਡਾਂ ਦੇ ਕੋਲ ਸੋਰਸ ਆਫ ਇਨਕਮ ਘੱਟ ਹੁੰਦੀ ਹੈ ਜਾਂ ਪੰਚਾਇਤੀ ਜਗ੍ਹਾ ਘੱਟ, ਉਹਨਾਂ ਨੂੰ ਇੱਕ ਵਿੱਤ ਕਮਿਸ਼ਨ ਆਉਂਦਾ। ਵਿੱਤ ਕਮਿਸ਼ਨ ਤੋਂ ਬਾਅਦ ਪਿੰਡ ਦੇ ਵਿੱਚ ਪੈਸਾ ਆਉਂਦਾ, ਪਰ ਪਿੰਡ ਵਾਲਿਆਂ ਨੂੰ ਪਤਾ ਹੀ ਨਹੀਂ ਕਿੰਨਾ ਪੈਸਾ ਹੈ। ਤਾਂ ਭਾਈ ਸਾਹਿਬ ਵੱਲੋਂ ਇਨਕੁਆਇਰੀ ਕੀਤੀ ਗਈ, ਉਹਦੀ RTI ਪਾਈ ਗਈ ਤਾਂ ਉਹਦੇ ਵਿੱਚ ਖੁਲਾਸਾ ਹੋਇਆ ਪਿੰਡ ਨੂੰ ਇੰਨੇ ਲੱਖ ਰੁਪਏ ਆਇਆ। ਤਾਂ ਪਰ ਸੈਕਟਰੀ ਤੇ ਸਰਪੰਚ ਮੰਨਣ ਨੂੰ ਤਿਆਰ ਨਹੀਂ, ਪਰ ਕਹਿੰਦੇ ਫੇਰ ਕੀ ਆ, ਭੱਜਦਿਆਂ ਨੂੰ ਵਾਹਣ ਬਰਾਬਰ ਆ ਤੇ ਵਾਹਣ ਬਰਾਬਰ ਕਰ ਦਿੱਤੇ। ਅੱਜ ਇੱਕ ਪੁਰਾਣਾ ਵੀ ਜਿਹੜਾ ਕੀ ਆ, ਇਹ ਉਹੀ ਪਿੰਡ ਦਾ ਸਰਪੰਚ ਹੈ ਜੀ ਜਿਹਦੇ ਤੇ ਪਹਿਲਾਂ ਇਹ ਮੀਆਂ ਬੀਬੀ, ਹੁਣ ਤਾਂ ਜਨਾਨੀ ਨੇ ਘਪਲਾ ਕੀਤਾ ਘਰ ਵਾਲੇ ਨਾਲ ਮਿਲ ਕੇ, ਪਹਿਲਾਂ ਇਹ ਉਹੀ ਸਰਪੰਚ ਹੈ ਜਿਹਦੇ ਤੇ ਪਹਿਲਾਂ ਵੀ ਘਪਲੇ ਦਾ ਕੇਸ ਹੈ।
ਦੇਖੋ ਜੀ, 2012 ਦੇ ਵਿੱਚ ਨਾ ਇਹਦੇ ਸਕੈਂਡਲ ਨਿਕਲਿਆ ਸੀਗਾ।
ਜੀ।
ਉੱਥੇ ਝੂਠੇ ਮੂਠੇ ਜਿਹਾ ਬਿਆਨ ਕਰਕੇ ਆ ਗਿਆ ਸੀਗਾ, ਪਰ ਡਾਇਰੈਕਟਰ ਨੇ ਪੈਸੇ ਪਾਏ ਆ। ਆ ਚਿੱਠੀ ਮੇਰੇ ਕੋਲ ਆ, ਦੇਖੋ 2020।
2012 ਦਾ ਹਜੇ ਤੱਕ ਵੀ ਪਰਚਾ ਨਹੀਂ।
ਅਰੇ ਚੱਲੀ ਜਾਂਦਾ ਜੀ, ਦੇਖੋ ਉਹਦੀ ਪੂਰਤੀ ਨਹੀਂ ਕੀਤੀ ਹਜੇ ਤੱਕ ਕਿਸੇ ਨਾਲ। BDO ਸਾਹਿਬ ਨੂੰ ਚਿੱਠੀ ਜਾਰੀ ਹੋਈ ਆ ਡਾਇਰੈਕਟਰ ਚੰਡੀਗੜ੍ਹ ਦੀ। ਮੈਂ ਵਿਜੀਲੈਂਸ ਦੇ ਪੇਸ਼ ਹੋਇਆ, ਵਿਜੀਲੈਂਸ ਨੇ ਦੇਖੋ ਡਾਇਰੈਕਟਰ ਨੂੰ ਭੇਜ ਦਿੱਤੀ, ਭਾਈ ਇਹਦੀ ਸੁਣਵਾਈ ਕਰੋ। ਡਾਇਰੈਕਟਰ ਨੇ ਭੇਜ ਦਿੱਤੀ BDO Phillaur ਨੂੰ, ਕੋਈ ਇਹਦੀ ਪੂਰਤੀ ਨਹੀਂ ਆ। ਨਵਾਂ ਕਾਂਡ ਇਹਨਾਂ ਨੇ ਫੇਰ ਕਰ ਦਿੱਤਾ। ਮੈਂ ਦੱਸਣਾ ਚਾਹੁੰਦਾ ਦੇਖੋ।
ਯਾਨੀ ਕਿ ਉਹੀ ਗੱਲ ਹੈ ਜੀ, ਜੇ ਕੋਈ ਮਾੜਾ ਬੰਦਾ ਹੋਵੇ ਤਾਂ ਪੂਰਾ ਖਾਨਦਾਨ ਟੱਬਰ ਚੱਕ ਲੈਂਦੇ ਆ, ਸ਼ਾਹੂਕਾਰ ਹੋਵੇ ਤਾਂ ਉੱਥੇ ਹੱਥ ਕੰਬਣ ਲੱਗ ਜਾਂਦੇ ਆ।
ਮੈਂ ਕਿਹਾ ਜੀ ਪੂਰਾ ਇੱਥੇ ਦੇਖੋ ਚੱਕਾਂ ਤਾਂ ਸੀਗਾ ਬੈਠਾ ਬਿਜਲੀ ਬੋਰਡ ਵਾਲਾ, ਮੇਰੇ ਤੋਂ ਵੱਡਾ ਹੀ ਭਰਾ ਆ। ਚੱਕਾਂ ਤਾਂ ਅਸੀਂ ਦੋਹਾਂ ਨੇ ਚੱਕਿਆ ਸੀ, ਪਰ ਤਸ਼ੱਦਦ ਜਿਹੜਾ ਨਾ ਪੂਰਾ ਪਰਿਵਾਰ ਨੇ ਝੱਲਿਆ। ਉਹ ਕਹਿੰਦੇ ਚੱਕਾਂ ਤਾਂ ਤੁਸੀਂ ਚੱਕ ਲਿਆ, ਇਹਦਾ ਹੁਣ ਫਰਾਡ ਵੱਜਦਾ, ਚਾਹੇ ਜਿਹੜਾ ਮਰਜ਼ੀ ਤੂਫਾਨ ਆ ਜਾਵੇ ਪਿੱਛੇ ਨਹੀਂ ਹਟਣਾ। ਤੂਫਾਨ ਬਥੇਰੇ ਆਏ ਸਾਡੇ ਤੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਦਾ ਜਿੱਦਾਂ ਦਾ ਦਿਲ ਕਰੇ ਨਾ ਸਾਹਮਣਾ ਕਰਾਂਗੇ। ਪਰ ਇਹਦਾ ਫਰਾਡ ਜਿਹੜਾ ਕੀਤਾ ਨਾ, ਮੈਂ ਪਹਿਲਾਂ ਤਾਂ ਭਗਵੰਤ ਮਾਨ ਸਰਕਾਰ ਨੂੰ ਦੱਸਣਾ ਚਾਹੁੰਦਾ ਸਾਰ, ਖਾਸ ਕਰਕੇ ਜਿੰਨੇ ਵੀ ਪ੍ਰਬੰਧਕ ਸਾਡੇ ਬੈਠੇ ਆ ਅਹੁਦਿਆਂ ਦੇ ਉੱਤੇ, ਸਾਡੇ ਜਿੰਨੇ ਵੀ ਅਫਸਰ ਸਾਹਿਬਾਨ, ਬਈ ਇਹਦੇ ਉੱਤੇ FIR ਦਰਜ ਹੋਣੀ ਚਾਹੀਦੀ ਆ ਤੇ ਆ ਜਿਹੜਾ ਰਿਕਵਰੀ ਇਹਦੇ ਉੱਤੋਂ ਕਰਾਉਣੀ ਚਾਹੀਦੀ ਆ। ਬੰਦਾ ਬੜਾ ਚਾਲਬਾਜ਼ ਆ, ਗੁੰਮਰਾਹ ਕਰੂਗਾ ਮਹਿਕਮਿਆਂ ਨੂੰ, ਕਿਤੇ ਹੋਰ ਨਾ ਇਹੀ ਹੋਵੇ ਵੀ ਆ ਕਾਗਜ਼ੇ ਬਣ ਕੇ ਰਹਿ ਜਾਣ।
ਸੋ ਦੋਸਤੋ, ਇੱਕ ਗੱਲ ਤੁਹਾਨੂੰ ਖਾਸ ਕਰਕੇ ਦਿਖਾਉਣਾ ਚਾਹੁੰਦਾ ਮੈਂ ਬਿਲਕੁਲ ਕੋਲੋਂ ਦੀ, ਇੱਕ ਲਾਈਨ ਤੇ ਉੱਤੇ ਮੈਂ ਗੌਰ ਕਰਾਉਣਾ ਚਾਹਾਂਗਾ। ਇਹ ਤੇ ਲਿਖਿਆ, ਉਪਰੋਕਤ ਅਨੁਸਾਰ ਮੌਜੂਦਾ ਮਟੀਰੀਅਲ ਆਪਦੇ ਵੱਲ ਕੁੱਲ 13,26,170 ਰੁਪਏ ਗਬਨ ਕੀਤਾ ਗਿਆ ਹੈ। ਇਹ ਸਪੈਸ਼ਲ ਲਿਖਿਆ ਆ, ਜਿਹੜੀ ਸ਼੍ਰੀਮਤੀ ਮਨਜੀਤ ਕੌਰ ਸਾਬਕਾ ਸਰਪੰਚ ਅਤੇ ਆਪਣੇ ਘਰ ਵਾਲੇ ਨਾਲ ਮਿਲ ਕੇ ਅਮਰੀਕ ਸਿੰਘ ਨਾਲ ਜਿਹੜਾ ਕੀ ਆ 14 ਕੁ ਲੱਖ ਦੇ ਕਰੀਬ ਦਾ ਗਬਨ ਆ। ਤੇ ਮਨਜੀਤ ਕੌਰ ਦਾ ਜਿਹੜਾ ਘਰ ਵਾਲਾ ਅਮਰੀਕ ਸਿੰਘ ਆ, 2012 ਦਾ ਉਹਦੇ ਖਾਤੇ 'ਚ ਪੈਸੇ ਆ ਗਬਨ ਕੀਤੇ ਹੋਏ। ਉਹ ਤੇ ਵੀ ਉਹਦੇ ਕੋਲ ਜਿਹੜੀ ਰਿਕਵਰੀ ਕਰਨ ਤੇ ਕਾਗਜ਼ ਆ ਗਏ, ਪਰ 2012 ਤੋਂ 2024, 12 ਸਾਲ ਇੱਕ ਲੰਬਾ ਸਮਾਂ ਹੋਰ ਬੀਤ ਗਿਆ, ਪਰ ਉਹਦੇ ਤੇ ਹਜੇ ਤੱਕ ਨਹੀਂ ਹੋਈ। ਪਰ ਨਵਾਂ ਭਾਈ ਸਾਹਿਬ ਵੱਲੋਂ ਜਿਹੜੇ ਕਾਗਜ਼ ਕਢਾਏ ਗਏ ਆ, ਉਹਨਾਂ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਕਿ ਗਬਨ ਕੀਤਾ ਗਿਆ। ਪਰ ਕੀ ਪ੍ਰਸ਼ਾਸਨ ਇੰਨਾ ਅੰਨ੍ਹਾ ਆ ਕਿ ਜਾਂ ਪ੍ਰਸ਼ਾਸਨ ਨਾਲ ਰਿਹਾ? ਸੈਕਟਰੀ ਤਾਂ ਉਸ ਵੇਲੇ ਬਹੁਤ ਗੱਲਾਂ ਕਹਿੰਦਾ ਸੀ ਕਿ ਇਹ ਤੁਸੀਂ ਸਵੇਰੇ ਗੱਲ ਕਹੀ ਤੁਸੀਂ ਹੁਣ ਇੱਕ ਵੀ ਸਵੇਰ ਦਾ ਜਿਹੜਾ ਗਿਆ ਸ਼ਾਮ ਨੂੰ ਘਰੇ ਆਇਆ, ਭੁੱਲਿਆ ਨਹੀਂ ਕਹਿੰਦੇ, ਪਰ ਕੀ ਪਤਾ ਭੁੱਲਿਆ ਹੁਣ ਆਪਣੀ ਜਾਨ ਬਚਾਉਣ ਲਈ ਆਇਆ।
ਦੇਖੋ ਜੀ, ਮੈਂ ਹੁਣ ਇਹਦੇ ਬਾਰੇ ਤਾਂ ਕਹਿ ਨਹੀਂ ਸਕਦਾ, ਪਰ ਉਹਨੇ ਸਾਡੇ ਨਾਲ ਆਪੇ ਸੰਪਰਕ ਕੀਤਾ ਬੀਡੀਓ ਸਾਹਿਬ ਦੇ। ਉਹ ਕਹਿੰਦਾ ਵੀ ਘਪਲੇ ਕੀਤਾ, ਮੇਰੇ ਤੇ ਬੜਾ ਸਿਆਸੀ ਦਬਾਅ ਵੀ ਪਾਉਂਦਾ ਰਿਹਾ ਇਹ ਬੰਦਾ। ਦੇਖੋ ਸਿਆਸੀ ਆ, ਇੰਨਾ ਕੁਝ ਕਰਨ ਦੇ ਬਾਵਜੂਦ ਬਚਿਆ ਰਹਿਣਾ ਨਾ ਸਿਆਸੀ ਤੇ ਛਾਇਆ ਤੋਂ ਬਿਨਾਂ ਨਹੀਂ ਸਭ ਕੁਝ ਹੈਗਾ। ਪਰ ਸੂਬੇ ਦੀ ਮੌਜੂਦਾ ਸਰਕਾਰ ਦੇਖੋ, ਮੈਂ ਆਪ ਆਮ ਆਦਮੀ ਪਾਰਟੀ ਦਾ ਇੱਕ ਜ਼ਿੰਮੇਵਾਰ ਅਹੁਦੇਦਾਰ ਆ, ਸੈਕਟਰੀ ਆ ਮੈਂ ਪਿੰਡ ਦਾ ਦੇਖੋ।
ਤੇ ਫਿਰ ਆਪ ਹੀ ਗੁਹਾਰਾਂ ਲਾਈ।
ਤੇ ਮੈਂ ਬੜਾ ਨਮੋਸ਼ੀ ਦੇ ਨਾਲ ਕਹਿ ਰਿਹਾ ਦੇਖੋ ਵੀ ਏਦਾਂ ਭਗਵੰਤ ਮਾਨ ਜੀ, ਦੇਖੋ ਆਪਾਂ ਜਿਹੜੇ ਨਾ ਰੰਗਲੇ ਪੰਜਾਬ ਦੀਆਂ ਗੱਲਾਂ ਕਰਦੇ ਆ, ਅੱਜ ਏਦੇ ਫਰਾਡਬਾਜ਼ ਹੁੰਦੇ ਰਹੇ ਜਾਂ ਏਦੇ ਉਹਨਾਂ ਬੰਦਿਆਂ ਦੇ ਪਰਚੇ ਹੁੰਦੇ ਰਹੇ ਜਿਹੜੇ ਉਜਾਗਰ ਕਰਦੇ ਆ, ਇਹ ਰੰਗਲਾ ਪੰਜਾਬ ਨਹੀਂ ਆਉਣਾ। ਜਿਹੜਾ ਮਾੜਾ ਮੋਟਾ ਪਹਿਲਾਂ ਦਾ ਬਚਿਆ ਇਹ ਵੀ ਸਾਡਾ ਜਾਂਦਾ ਲੱਗਣਾ।
ਰੰਗਲਾ ਪੰਜਾਬ।
ਫੌਰੀ ਤੌਰ ਤੇ ਮੈਂ ਕਹਿੰਦਾ ਇਹਦੇ ਉੱਤੇ ਪਹਿਲਾਂ ਤਾਂ ਪਰਚਾ ਹੋਵੇ, ਪਿਛਲੀਆਂ ਸਾਰੀਆਂ ਰਿਕਵਰੀਆਂ ਹੁਣ ਵੀਡੀਓ ਦੇਖੋ ਦਫ਼ਤਰ ਫਿਲੌਰ ਹਜੇ ਤੱਕ ਕਹਿੰਦੀ ਸਪਸ਼ਟੀਕਰਨ ਦੇਵੇ ਆ ਕੇ, ਦੱਸੋ ਕੀ ਗੱਲ ਬੇ, ਇਹ ਤਾਂ ਪੁੱਛਣਾ ਵੀ ਕਿੱਦਾਂ ਠੱਗੀਆਂ ਮਾਰੀਆਂ ਨੇ। 2 ਸਾਲ ਸਾਨੂੰ ਲੱਗ ਗਏ ਇਸ।
ਚੋਰ ਦੱਸੂਗਾ ਵੀ ਮੈਂ ਕਿੱਦਾਂ ਚੋਰੀ ਕੀਤੀ, ਕਿਹੜੇ ਰਸਤੇ ਮੋਰੀ ਕੱਢੀ, ਕਿਹੜੇ ਰਸਤੇ ਮੈਂ ਸੱਬਲ ਮਾਰੇ।
ਆ 35 ਚਿੱਠੀਆਂ ਪਹਿਲਾਂ ਤੂੰ ਪਿੰਡ ਦੀ ਮਿਹਨਤੀ ਲਈ ਜਾਰੀ ਕਰਾਉਂਦੇ ਰਹੇ ਦਫ਼ਤਰ ਵਾਲੇ। ਯਾਰ ਗਬਨ ਦਾ ਹੋ ਗਿਆ ਤਾਂ ਕਹਿੰਦੇ ਹੁਣ ਆਪਣਾ ਸਪਸ਼ਟੀਕਰਨ ਦੇ ਦੇ ਆ ਕੇ, ਦੱਸੋ ਵੀ ਆ ਕਿਹੜਾ ਰੂਲ ਆ ਕਿੱਥੇ ਦਾ। ਮੈਂ ਕਹਿੰਦਾ ਏਦਾਂ ਰੰਗਲਾ ਪੰਜਾਬ ਨਹੀਂ ਬਣਨਾ। ਦੇਖੋ ਮੈਂ ਬਾਰ-ਬਾਰ ਸਰਕਾਰ ਨੂੰ ਕਹਿੰਦਾ, ਪਰ ਸਾਡਾ ਜਿਹੜਾ ਨਾ ਥੱਲੇ ਗਰਾਊਂਡ ਲੈਵਲ ਤੇ ਕੰਮ ਹੈ ਬਿਲਕੁਲ, ਜਿਹੜੇ ਅਜੇ ਤੱਕ ਭ੍ਰਿਸ਼ਟਾਚਾਰ ਲਿਬੜੇ ਹੋਇਆ, ਜਿਹਨੇ ਪਰਚਾ ਕੱਟਿਆ ਪਰਮਜੀਤ ਸਿੰਘ ਦੇਖੋ ਜੀ, ਉਹ ਚੌਂਕੀ ਲਸਾੜੇ 'ਚ ਸੀਗਾ, 12 ਮੈਂਬਰਾਂ ਦੇ ਪਰਚਾ ਕੱਟਣਾ ਕੀ ਭ੍ਰਿਸ਼ਟਾਚਾਰ ਤੋਂ ਬਿਨਾਂ ਕਰ ਗਿਆ? ਕਿੰਨਾ ਕੁ ਉਹਨੇ ਮਾਇਆ ਲਈ ਹੋਊਗੀ, ਅੱਜ ਆਪਾਂ ਆਪੇ ਅੰਦਾਜ਼ਾ ਲਾ ਲਈਏ, ਕਿਉਂਕਿ ਫਰਾਡ ਦੇ ਪੈਸੇ ਸੀ ਸਾਰੇ ਪਾਸੇ ਚੱਲਦੇ ਰਹੇ। ਗੁੰਡਾਗਰਦੀ ਦਾ ਨਾਚ ਹੁਣ ਵੀ ਨੰਗਾ ਪਿੰਡ 'ਚ ਨੱਚਿਆ ਜਾ ਰਿਹਾ। ਇਹਦੇ ਨਾਲ ਖੜਦੇ ਸੀ ਇਹਦੇ ਸਾਥੀ, ਕਹਿੰਦੇ ਸੀ ਵੀ ਦੇਖੋ ਸਰਪੰਚ ਤਾਂ ਪਿੰਡ ਦੇ ਵਿੱਚ ਬੜੇ ਜੰਗੀ ਪੱਧਰ ਤੇ ਕੰਮ ਕਰਾਉਂਦਾ, ਅੱਜ ਚਿਹਰਾ ਸਾਰਾ ਸਾਫ਼ ਹੋ ਗਿਆ ਕਿ ਪੈਸੇ ਜਮ੍ਹਾਂ ਕਰਾਉਂਦੇ ਆ। ਟਾਵਰ ਸਾਡੇ ਪਿੰਡ 'ਚ ਲੱਗਾ 2020 ਦਾ, 10 20 ਦਾ, ਅੱਜ 4 ਸਾਲ ਹੋ ਚੱਲੇ ਆ, ਕੋਈ ਪੈਸੇ ਦਾ ਹਿਸਾਬ ਨਹੀਂ ਛਕੀ ਜਾ ਰਹੇ ਆ। ਪਿੰਡ ਦੀ ਟੈਂਕੀ ਦਾ ਕੋਈ ਹਿਸਾਬ ਨਹੀਂ ਆ, ਸਾਰੇ ਬੈਠੇ ਆ ਜਾਲ ਵਿਛਾ ਕੇ, ਸਾਰੇ ਪਿੰਡ ਨੂੰ ਲੁੱਟ ਰਹੇ ਆ ਵੀ ਜਿੱਦਾਂ ਵੀ ਹੋ ਸਕੇ। ਆ ਹੁਣ ਬਾਕੀ ਦਾ ਰਹਿੰਦੀ ਕਸਰ ਜਿਹੜੀ ਆਪਾਂ ਨਿਕਲੇ ਗਈ ਆ, ਪਰ ਫੇਰ ਵੀ ਮੈਂ ਦੱਸ ਦਿਆਂ ਨਾ, ਇਹ ਬੀਡੀਓ ਦਫ਼ਤਰ ਦਾ ਸ਼ਾਨ ਮੋਟਾ ਸੀ ਥੋੜਾ ਜਿਹਾ, ਇਹਦਾ ਬਹੁਤ ਕੁਝ ਨਿਕਲ ਗਿਆ। ਮੈਂ ਦੱਸਿਆ ਸੀਗਾ ਵੀ ਕਿਤੇ ਸਾਨੂੰ ਨਾਲ ਲੈ ਕੇ ਕਰ ਬਹੁਤ ਕੁਛ ਹੈ ਇਹਦੇ ਵਿੱਚ, ਕਿਤੇ ਵਿਜੀਲੈਂਸ ਦੀ ਜਾਂਚ ਹੋ ਜਾਵੇ, ਬਹੁਤ ਕੁਛ ਨਿਕਲਣਾ।
ਕੱਢੂ, ਹੋਰ ਵੀ ਕੱਢੂ।
ਮੈਂ 35-40 ਦਾ ਲੈ ਕੇ ਚੱਲਿਆ ਸੀ, 35-40 ਲੱਖ ਰੁਪਈਆ ਨਿਕਲਣਾ। ਹਜੇ ਤੱਕ ਸਾਨੂੰ ਇਹ ਨਹੀਂ ਪਤਾ ਵੀ ਪਿੰਡ ਨੂੰ ਆਏ ਕਿੰਨੇ ਆ। ਦੇਖੋ ਆ ਸਾਰੇ ਸਾਥੀ ਸਾਡੇ ਵਿੱਚ ਬੈਠੇ ਆ, ਸਾਰਿਆਂ ਦੇ ਪਰਚੇ ਦਰਜ ਆ, ਸਰਕਾਰੀ ਕਰਮਚਾਰੀ ਆ।
ਇਹ ਉਹ ਪਰਿਵਾਰ ਆ, ਤਿੰਨੋਂ ਭਰਾ ਨੇ ਜਿਨ੍ਹਾਂ ਨੇ ਪਿੰਡ ਨੂੰ ਸੋਚਿਆ ਕਿ ਪਿੰਡ ਸਾਡਾ ਪਰਿਵਾਰ ਆ ਤੇ ਇਸ ਪਿੰਡ ਦਾ ਆਇਆ ਪੈਸਾ ਜਿਹੜਾ ਪਿੰਡ ਦੀਆਂ ਗਲੀਆਂ, ਨੁੱਕਰਾਂ, ਪਿੰਡ ਦੇ ਜਿਹੜੇ ਲੋਕ ਆ ਉਹਨਾਂ ਦੇ ਉੱਤੇ ਖਰਚ ਹੋਵੇ, ਪਰ ਆਪਣੇ ਪਰਿਵਾਰ ਤੇ ਪਰਚਾ ਕਰਾ ਕੇ ਬਹਿ ਗਏ। ਖੁਦ ਅਸੀਂ ਮੌਜੂਦ ਇਸ ਚੀਜ਼ ਦੇ ਗਵਾਹ ਆ, ਪਿੰਡ 'ਚ ਗਏ ਆ, ਪਿੰਡ ਦੇ ਵਿੱਚ ਅਸੀਂ ਜਾਂਚ ਕੀਤੀ ਆ। ਪਿੰਡ ਦੀਆਂ ਜਿਹੜੀਆਂ ਗਲੀਆਂ ਜਿੱਦਾਂ ਅਕਸਰ ਦੇਖਣ ਨੂੰ ਮਿਲਦਾ, 2.5-2.5, 3-3 ਫੁੱਟ ਚੌੜੀਆਂ ਗਲੀਆਂ ਲੱਖਾਂ ਰੁਪਏ ਦੀ ਲਾਗਤ ਨਾਲ ਬਣਾਈਆਂ ਕਹਿ ਦਿੱਤੀਆਂ ਗਈਆਂ, ਜਿਹੜੀਆਂ ਕਿ ਗਲੀਆਂ ਚੰਦ ਹਜ਼ਾਰਾਂ ਰੁਪਇਆਂ ਦੇ ਵਿੱਚ ਬਣ ਜਾਂਦੀਆਂ ਨੇ। ਰੇਤਾ ਦੀ ਅਸੀਂ ਉੱਥੇ ਮੌਜੂਦ ਇਸ ਜਿਹੜੀ ਅਸੀਂ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ, ਮੌਜੂਦ ਅਸੀਂ ਇੱਕ ਰਿਕਾਰਡਿੰਗ ਵੀ ਵਿੱਚ ਪਾਈ ਸੀ। ਸਰ, ਇੱਕ ਨਾ ਆਪਾਂ 50 mm ਦੀਆਂ ਲੈਣੀਆਂ ਟਾਈਲਾਂ, ਲੋਕਿੰਗ ਟਾਈਲ।
ਠੀਕ ਹੈ ਜੀ।
ਇਹ ਕੀ ਰੇਟ ਹੋਏਗਾ?
ਅਸੀਂ ਤੁਹਾਨੂੰ ਆਪਣੀ ਫੈਕਟਰੀ ਤੋਂ 35 ਕਿਲੋਮੀਟਰ ਤੱਕ 60 ਰੁਪਏ 'ਚ ਦੇ ਦਾਂਗੇ ਜੀ।
ਕਿੰਨੇ ਜੀ?
8.5 ਰੁਪਏ।
ਇਹ ਸਰ ਸਾਰਾ GST ਪਾ ਕੇ ਹੈ ਜੀ?
ਇਨਕਲੂਡਿੰਗ GST with bill 18%।
With bill 18, ਉਦੋਂ ਘੱਟ ਜੀ?
ਨਹੀਂ ਸਰ।
8.5 ਰੁਪਏ ਜਿਹਦੇ ਵਿੱਚ ਜਿਹੜੇ ਕੰਟਰੈਕਟਰ ਦੇ ਕੋਲੋਂ ਟਾਈਲਾਂ ਲਿੱਤੀਆਂ ਸੀ, ਉਹ ਕੰਟਰੈਕਟਰ ਜਿਹੜਾ ਸਰਕਾਰੀ ਰੇਟ ਲਾ ਰਿਹਾ, ਉਹ ਡਬਲ ਲਾ ਰਿਹਾ ਸੀ, ਥੋੜਾ ਜਿਹਾ ਵੱਧ ਲਾ ਰਿਹਾ ਸੀਗਾ, 2-4 ਰੁਪਏ।
ਜੀ।
ਤੇ ਜਦੋਂ ਅਸੀਂ ਉਹਨੂੰ ਕਿਹਾ ਤੇ ਉਹ ਸਾਨੂੰ ਕਹਿੰਦਾ ਵੀ ਆਹ ਰੇਟ ਆ ਸੀਗਾ, ਵੀ ਫਿਰ ਤੁਸੀਂ ਪਿੰਡ ਥਲਾ 'ਚ ਜਿਹੜੀਆਂ ਇੱਟਾਂ ਭੇਜੀਆਂ ਨੇ ਉਹਦਾ ਫਿਰ ਤੁਸੀਂ ਕਿੱਦਾਂ? ਨਾਲ ਹੀ ਉਹਨੇ ਫੋਨ ਕੱਟ ਦਿੱਤਾ ਗਿਆ ਸੀ। ਕਿਉਂ ਭਾਈ ਸਾਹਿਬ?
ਇਹ ਗਏ ਸੀਗੇ ਭਾਈ ਸਾਹਿਬ, ਦੇਖੋ ਮੈਂ ਕਹਿੰਦਾ ਮਟੀਰੀਅਲ ਦੇ ਵਿੱਚ ਤਾਂ ਜਿਹੜਾ ਇਹਨਾਂ ਨੇ ਕੀਤਾ ਹੀ ਆ, ਚਲੋ ਕੀਤਾ, ਇਹਦਾ ਸ਼ਰੇਆਮ ਦੇਖੋ ਧੱਜੀਆਂ ਉਡਾਈਆਂ ਭ੍ਰਿਸ਼ਟਾਚਾਰ ਦੀਆਂ। ਪਤਾ ਨਹੀਂ ਸੀ ਲੱਗਣਾ ਲੋਕਾਂ ਨੂੰ ਜੇ ਕਿਤੇ ਅਸੀਂ ਨਾ ਚੱਕਣ ਚੱਕਦੇ। ਦੇਖੋ ਇੱਕ ਬੜੇ ਬੜੇ ਅਹੁਦੇ ਤੇ ਬੈਠ ਮੈਂ ਕਿਹਾ ਜੀ ਦੇਖੋ, ਮੈਂ ਤਾਂ ਕਹਿੰਦਾ ਦੇਖੋ ਇੱਕ ਜਿਮ ਦੀਆਂ ਸਾਡੇ ਮਸ਼ੀਨਾਂ ਚੱਢਾ ਐਂਡ ਸਨ ਦਾ, ਉਹਦੇ ਉੱਤੇ ਇਹਨਾਂ ਨੇ 1 ਲੱਖ ਰੁਪਏ ਦਾ ਲਾ ਦਿੱਤਾ ਵੀ ਅਸੀਂ ਚੈੱਕ ਦੇਤਾ ਤੇ ਪਿੰਡ ਨੂੰ ਜਿਮ ਦੀਆਂ ਮਸ਼ੀਨਾਂ ਲਿਆ ਕੇ ਦੇਤੀਆਂ।
ਅੱਜ ਤਾਂ ਮਟੀਰੀਅਲ ਵਾਲਾ ਵੀ ਆਏਗਾ ਮੈਨੂੰ ਲੱਗਦਾ।
13/10/2021 ਨੂੰ ਨਾ ਐਮਪੀ ਫੰਡ ਦਾ ਸਾਡੇ 1 ਲੱਖ ਰੁਪਈਆ ਪੈ ਰਿਹਾ ਪਿੰਡ ਨੂੰ, ਤੇ 14/10 ਨੂੰ ਇਹਨਾਂ ਨੇ ਉਹਦਾ ਲਿਆ ਕੇ ਲਾ ਦਿੱਤਾ ਬਿੱਲ ਵੀ। ਦੇਖੋ 14 ਨੂੰ ਕਹਿੰਦੇ ਖਰੀਦ ਲਈਆਂ ਵੀਰਾ ਜੀ, 13 ਨੂੰ ਪੈਸੇ ਪੈਂਦੇ ਆ ਤੇ 14 ਨੂੰ ਕਹਿੰਦੇ ਅਸੀਂ ਮਸ਼ੀਨਾਂ ਵੀ ਖਰੀਦ ਲਈਆਂ।
ਅੱਛਾ ਜੀ, ਐਡੀ ਛੇਤੀ, ਇੰਨੀ ਸੁਪਰ ਫਾਸਟ ਸਰਵਿਸ।
ਮੈਂ ਕਿਹਾ ਮੈਂ ਤਾਂ ਆਪ ਹੈਰਾਨ ਆ ਵੀ ਭਾਈ ਜਿਮ ਦੇ ਮੁੰਡਿਆਂ ਨੂੰ ਪੁੱਛਣਾ ਸੀ ਆਪਾਂ ਵੀ ਤੁਹਾਡੇ ਲਈ 1 ਲੱਖ ਰੁਪਈਆ ਆ, ਤੁਸੀਂ ਕਿਹੜੀ ਚੀਜ਼ ਚਾਹੀਦੀ ਆ? ਇੱਕ ਹਫ਼ਤਾ ਮੂਲੀ ਲੱਗ ਜਾਂਦਾ। ਮੈਂ ਆਪ ਪੰਚ ਰਿਹਾ, ਘਰ ਵਾਲੀ ਮੇਰੀ ਪੰਚ ਆ, ਪਰ ਇੰਨਾ ਫਾਸਟ ਕਿਉਂਕਿ ਇਹਨਾਂ ਨੂੰ ਤਾਂ ਨੀਂਦ ਆਉਣੀ ਔਖੀ ਹੋ ਗਈ।
ਫਿਰ ਉਹ ਮਸ਼ੀਨਾਂ ਆਈਆਂ,
ਬਿਲਕੁਲ ਇੱਕ ਵੀ ਮਸ਼ੀਨ ਨਹੀਂ। ਮੈਂ ਕਹਿੰਦਾ ਉਹ ਕਿਤੇ ਬਿੱਲ ਦੀ ਇਨਕੁਆਰੀ ਹੋ ਜਵੇ ਨਾ, ਜਾਲੀ ਬਿੱਲ ਆ ਉਹ, ਕਿੱਥੋਂ ਇਹਨਾਂ ਨੇ ਵਿੱਚ ਲਿਆ ਕੇ ਲਾਤਾ। ਤੇ ਹੋਰ ਮੈਂ ਦੱਸਦਾ, ਸਾਡੇ ਪਿੰਡ ਦਾ ਹਰਬੰਸ ਸਿੰਘ ਮਿਸਤਰੀ ਆ, ਜਿਹੜਾ ਹੁਣ ਤਾਂ ਚਲੋ ਵਿਦੇਸ਼ ਚਲ ਗਿਆ, ਉਹਦਾ ਭਰਾ ਆ ਆਪਣੇ ਮਾਨਕ ਕਹਿੰਦੇ ਆ ਉਹਨੂੰ। ਉਹਨਾਂ ਨੇ ਪਿੰਡ ਸ਼ੁਰੂ ਕੀਤਾ ਸੀ ਕੰਮ ਪਾਈਪਾਂ ਦਾ। ਉਹਨਾਂ ਨੇ ਥੋੜਾ ਜਿਹਾ ਚਿਰ ਚੱਲਿਆ, ਉਹਨਾਂ ਨੂੰ ਨਹੀਂ ਚਲੋ ਰਾਸ ਆਇਆ। ਉਹ ਕਹਿੰਦੇ ਵੀ ਸਾਡੇ ਜਿੰਨੇ ਕੁ ਪੈਸੇ ਬਣਿਆ ਸਾਨੂੰ ਦੇ ਦਿਓ, ਵੀ ਤੁਹਾਡੇ ਨਾਲ ਸਾਡੀ ਆ ਜਿਹੜੀ ਜਿੰਨੀ ਗੱਲ ਆ ਚੱਲਦੀ ਨਹੀਂ ਕਿ ਤੁਸੀਂ ਘੱਟ ਦਿੰਦੇ ਆ। ਇਹਨਾਂ ਨੇ ਥੋੜੇ ਜਿਹਾ ਪੈਸੇ ਉਹਨਾਂ ਨੂੰ ਦੇ ਦਿੱਤੇ ਤੇ ਉਸੇ ਹਰਬੰਸ ਸਿੰਘ ਦੇ ਨਾਂ ਤੇ 99,900 ਰੁਪਏ ਦਾ ਇਹਨਾਂ ਨੇ ਇੱਕ ਚੈੱਕ ਇਹਨਾਂ ਨੇ ਕੈਸ਼ ਕਰਾਇਆ ਇਸੇ ਅਮਰੀਕ ਸਿੰਘ ਨੇ ਆਪਣੀ ਘਰ ਵਾਲੀ ਜਿਹੜੀ ਆ ਸਰਪੰਚ ਦੇ ਪੂਰਾ ਸਹਿਯੋਗ ਦੇ ਨਾਲ, ਤੇ 24,900 ਦਾ ਇੱਕ ਚੈੱਕ। ਦੇਖੋ ਮੈਂ ਕਹਿੰਦਾ ਉਹਦੇ ਨਾਂ ਤੇ ਦੇਖੋ ਜੀ ਇੱਕ ਕੈਸ਼ ਚੈੱਕ ਬੰਦਾ ਕਿਸੇ ਦੇ ਨਾਂ ਤੇ ਆਪਾਂ ਚੈੱਕ ਕੈਸ਼ ਕਰਾਉਂਦੇ ਆ, ਮੈਂ ਕਹਿੰਦਾ ਉਹਦੀ ਜਾਂਚ ਹੋ ਜਾਵੇ।
ਕੰਮ ਕੋਈ ਵੀ ਨਹੀਂ, ਚੈੱਕ ਪਾਸ। ਜੀ।
HDFC bank ਦੇ ਵਿੱਚੋਂ ਇਹਨੇ ਕੈਸ਼ ਹੋ ਕਿਤੇ ਕੱਢ ਲਓ।
ਸੈਲਫ ਸੈਲਫ
ਸੈਲਫ ਦਾ ਦੇਖੋ ਨਾਂ ਦਾ ਭਰ ਕੇ ਦਿੰਦੇ ਆ ਸੈਲਫ ਦਾ ਚੈੱਕ, ਉਹੀ ਬੰਦਾ ਕੈਸ਼ ਕਰਾ ਸਕਦਾ ਜਿਹਦੇ ਨਾਂ ਤੇ ਭਰਿਆ ਜਾਂਦਾ।
ਜੀ।
ਪਰ ਉੱਥੇ ਬੰਦਾ ਤਾਂ ਉਹ ਵਿਚਾਰੇ ਨੂੰ ਤਾਂ ਮਿਲਿਆ ਹੀ ਕੁਛ ਨਹੀਂ। ਉਹ ਤਾਂ ਅੱਜ ਵੀ ਪਰਿਵਾਰ ਕਹਿੰਦਾ ਵੀ ਸਾਨੂੰ ਇੰਨਾ ਤਾਂ ਅਸੀਂ ਕੰਮੇ ਨਹੀਂ ਕੀਤਾ, ਜਿੰਨਾ ਕੀਤਾ ਸਾਨੂੰ ਉਹ ਨਹੀਂ ਮਿਲੇ, ਚੈੱਕ ਸਾਨੂੰ ਨਹੀਂ ਕੋਈ ਦਿੱਤਾ। ਫਿਰ ਕਰੋਨਾ ਦੇ ਟਾਈਮ ਦੇਖੋ ਜੀ, ਮੈਂ ਆਪ ਖੁਦ ਉਦੋਂ ਪੰਚ ਸੀਗਾ। ਇੱਥੇ ਸਾਡੇ ਸਰਕਾਰ ਸੀਗੀ, ਉਹਨਾਂ ਨੇ ਫ੍ਰੀ ਦਵਾਈਆਂ ਦਿੱਤੀਆਂ, ਪਿੰਡ ਛਿੜਕਾ ਕਰੋ, ਅਲਕੋਹਲ ਜਿਹਾ ਹੁੰਦਾ ਇੱਕ। ਇਹਨਾਂ ਨੇ ਕੀ ਕੀਤਾ ਜੀ, ਇੱਕ ਮਤਾ ਪਾ ਦਿੱਤਾ 5581 ਰੁਪਏ ਦਾ, ਉਹ 55,812 ਰੁਪਏ ਕਢਾ ਰਹੇ ਆ ਉਧਰੋਂ।
ਉਹ ਵੀ ਖਰਚਾ ਬਾਤ ਹੈ।
ਉਧਰ।
ਸੋ ਸਰਕਾਰੀ ਸਹੂਲਤਾਂ ਆਉਂਦੀਆਂ ਨੇ, ਪਰ ਸਰਪੰਚ ਤੇ ਪੰਚ ਖੁਦ ਜਿਹੜੇ ਕੀ ਆ, ਸਰਪੰਚ ਤੇ ਉਹਦੀ ਘਰ ਵਾਲੀ ਘਰ ਵਾਲੀ ਸਰਪੰਚ ਆ, ਪਹਿਲਾਂ ਉਹਦਾ ਘਰ ਵਾਲਾ ਸਰਪੰਚ ਸੀ, ਹੁਣ ਘਰ ਵਾਲੀ ਸੀ। ਦੋਨੇ ਘਪਲੇਬਾਜ਼, ਦੋਨੇ ਘਪਲੇਬਾਜ਼ ਪਿੰਡ ਦੇ ਸਾਰੇ ਕਹਿੰਦੇ ਆ ਰੂੜੀਆਂ ਵੀ ਖਾ ਗਏ ਤੇ ਨਾਲ ਪਰਿਵਾਰ ਦੇ ਉੱਤੇ ਪਰਚੇ ਕਰਾਤੇ। ਸੋ ਇਦਾਂ ਦਾ ਹੀ ਮਾਮਲਾ ਜਿਹੜਾ ਤੁਹਾਨੂੰ ਪਤਾ ਕਿ ਲੁਧਿਆਣੇ ਸ਼ਹਿਰ ਦੇ ਵਿੱਚ ਅਕਸਰ ਦੇਖਣ ਨੂੰ ਮਿਲਦਾ ਹੈ ਵੀ ਜਿਹੜਾ ਸੱਚਾਈ ਦੀ ਆਵਾਜ਼ ਚੁੱਕੇ ਉੱਤੇ ਪਰਚੇ ਕਰਾ ਦਿੰਦੇ ਨੇ। ਆ ਸਾਰੀ ਇੱਕ ਲੰਬੀ ਫੌਰੀ, ਇੱਕ ਸਾਰੇ ਲੰਬੇ ਕਾਗਜ਼ਾਤ ਆ, ਇਹ ਕਾਗਜ਼ਾਤ ਇਕੱਲੇ ਕਾਗਜ਼ਾਤ ਨਹੀਂ, ਉਹ ਇੱਕ ਮਿਹਨਤ ਆ ਜਿਹੜੀ ਇਹ ਘਪਲੇ ਕੱਢਣ ਲਈ ਕੱਢੀ ਗਈ ਆ। ਇਹ ਇੰਨੀਆਂ ਮਿਹਨਤ ਲਾਈ ਹੋਈ ਆ, ਭਰਾ ਦੇ ਨਾਲ ਖੜੇ ਸੀ।
ਹਾਂਜੀ ਹਾਂਜੀ।
ਮਾਰਾਂ ਵੀ ਖਾਧੀਆਂ।
ਬਹੁਤ ਜੀ।
ਬਹੁਤ ਤਸੀਹੇ ਸਹੇ। ਅੱਜ ਇੱਕ ਮੁਕਾਮ ਖੁਸ਼ੀ ਜੀ ਆਈ ਹੈ ਵੀ ਹਾਂ ਵੀ ਘਪਲਾ ਨਿਕਲਿਆ ਆ।
ਹਾਂਜੀ ਹਾਂਜੀ, ਐਦਾਂ ਸੀ ਜੀ। ਦੇਖੋ, ਜਦੋਂ ਸਾਨੂੰ ਪਤਾ ਲੱਗਾ ਨਾ ਵੀ ਇਹਨਾਂ ਨੇ ਪਿੰਡ 'ਚ ਕੰਮ ਸ਼ੁਰੂ ਕਰਤਾ, ਅਸੀਂ ਕਿਹਾ ਵੀ ਚਲੋ ਕੋਈ ਨਹੀਂ, ਪਿੰਡ 'ਚ ਪੈਸੇ ਲਾਉਂਦਾ ਆ ਤੇ ਲਾ ਲਵੇ। ਅਸੀਂ ਆਰਾਮ ਨਾਲ ਬੈਠੇ ਰਹੇ। ਜਦ ਇਹਨੇ ਲਿਆ ਕੇ ਉੱਥੇ ਕੰਮ ਛੱਡ ਦਿੱਤਾ ਨਾ, ਕਹਿੰਦਾ ਜੀ ਪੈਸੇ ਮੁੱਕ ਗਏ। ਇੱਟਾਂ ਪਈਆਂ ਆ ਸਾਡੇ ਉੱਥੇ ਲਾਉਣੇ ਵਾਲੀਆਂ ਉੱਤੇ ਛੱਪੜ ਦੇ ਉੱਤੇ। ਇਹ ਕਹਿੰਦਾ ਪੈਸੇ ਮੁੱਕ ਗਏ। ਅਸੀਂ ਕਿਹਾ ਵੀ ਫਿਰ ਤੁਸੀਂ ਪਟਾਉਣਾ ਕਾਹਨੂੰ ਸੀ? 13-14 ਹਜ਼ਾਰ ਦੀ ਮਿੱਟੀ ਅਸੀਂ ਕੋਲੋਂ ਪਵਾਤੀ ਆਪਣੇ ਜੇਬ ਚੋਂ ਪੈਸੇ ਲਾ ਕੇ। ਇਹਨੇ ਫਿਰ ਉੱਥੇ ਰੋਕਤਾ ਤੇ ਅਸੀਂ ਸੈਕਟਰੀ ਆਰਟੀ ਪਾਤੀ ਉੱਥੇ ਦੋਨਾਂ ਭਰਾਵਾਂ ਨੇ। ਜਦੋਂ ਪਾਈ ਤਾਂ ਜੀ ਉੱਥੇ ਰੁਪਈਆ 75 ਲੱਖ ਦਾ ਸਾਨੂੰ ਆਰਟੀ ਰਾਹੀਂ ਮਿਲ ਗਿਆ। ਬੈਂਕ ਦੇ ਵਿੱਚ ਸਟੇਟਮੈਂਟ ਆ ਵੀ ਸਾਰਾ ਮਤੇ। ਫਿਰ ਉੱਥੇ ਵੀ ਅਸੀਂ ਚੱਕਣ ਚੱਕ ਲਿਆ, ਫਿਰ ਮੰਨਿਆ ਵੀ ਆ ਬੈਂਕ ਤੇ ਸਾਡੇ ਕੋਲ ਤੇ ਦੂਜੀ ਵੀ ਹੈਗੀ ਆ ਵੀ ਪੂਰਾ 75 ਲੱਖ ਆ। ਪਹਿਲਾਂ 45 ਕਹਿੰਦਾ ਸੀ, ਫਿਰ 75 ਤੇ ਚੱਲ ਗਿਆ ਸੈਕਟਰੀ।
45 ਤੋਂ 75 ਤੇ ਆ ਗਿਆ।
ਤੇ ਇਹ ਸਰਪੰਚ ਕਹਿੰਦਾ ਸੀ ਮੇਰੀ ਘਰ ਦੀ ਨੇ ਜਿੰਨਾ ਵਿਕਾਸ ਕਰਾਇਆ ਇੰਨਾ ਕਿਸੇ ਨੇ ਨਹੀਂ ਅੱਜ ਤੱਕ ਕਰਾਇਆ।
ਤੇ ਜਿੰਨਾ ਗਬਨ ਕੀਤਾ ਅਜੇ ਤੱਕ।
ਹੁਣ ਮਹਾਰਾਜ ਦੀ ਕਿਰਪਾ ਨਾਲ 13,26,170 ਰੁਪਏ ਦਾ ਇਹਦਾ ਕੱਢਤਾ। ਹੁਣ ਲੱਤਾਂ ਕੰਬਦੀਆਂ, ਇਹ ਭੱਜਾ ਫਿਰਦਾ ਆਲੇ ਦੁਆਲੇ।
ਇਹ ਤਾਂ ਅਜੇ ਮੈਨੂੰ ਲੱਗਦਾ ਕਿ ਉਹ ਜਿੱਦਾਂ ਭਾਜੀ ਕਹਿੰਦੇ ਛਾਨਣਾ ਮੋਟਾ ਆ।
ਹਾਂਜੀ ਹਾਂਜੀ।
ਆਏ ਤਾਂ ਬਰੀਕ ਕਣ ਵੀ ਆਣੇ ਆ।
ਅਸੀਂ ਤਾਂ 30-35 ਲੱਖ ਕਰਕੇ ਬੈਠੇ ਆ ਜੀ, ਜਦ ਕਰੋੜ ਦਾ ਕੰਮ ਹੈ ਤਾਂ ਸਾਡੇ ਉਹੀ 40-45 ਲੱਖੇ ਲੱਗਾ ਪਿੰਡ ਦੇ ਵਿੱਚ। ਬਾਕੀ ਦੱਸੋ ਵੀ ਕਿੱਥੇ ਗਏ ਆ? ਅਸੀਂ ਤਾਂ ਹੁਣ ਕੱਢ ਕੇ ਬੈਠੇ ਆ। ਅਸੀਂ ਜਲੰਧਰ ਕੀ, ਚੰਡੀਗੜ੍ਹ ਕੀ, ਮੋਹਾਲੀ ਕੀ, ਅਸੀਂ ਕੋਈ ਛੱਡਿਆ ਨਹੀਂ। ਭਗਵੰਤ ਮਾਨ ਨੂੰ ਤਿੰਨ ਚਾਰ ਕੀਤੀਆਂ ਜੀ ਅਸੀਂ ਮੇਲਾਂ। ਚਲੋ ਸੁਣ ਲਈ ਮਹਾਰਾਜ ਦੀ ਕਿਰਪਾ, ਉਹਨਾਂ ਨੇ ਸਾਨੂੰ ਤਾਂ ਉੱਥੇ ਸੱਦ ਲਿਆ ਜੀ ਜਲੰਧਰ। ਉਹ ਜਦੋਂ ਉਹਨੂੰ ਕਾਗਜ਼ ਦਿੱਤੇ ਤਾਂ ਉਹਨਾਂ ਨੇ ਸਾਨੂੰ ADC ਨੂੰ ਦੇਤਾ, ਰੰਧਾਵੇ ਨੂੰ, ਲਖਵਿੰਦਰ ਰੰਧਾਵੇ ਨੂੰ। ਉਹਨਾਂ ਨੇ ਫਿਰ ਸਾਨੂੰ ਆਪਣੀ ਉੱਥੇ ਸੱਦਿਆ ਦਫ਼ਤਰ। ਜਦੋਂ ਅਸੀਂ ਗਏ, ਕਹਿੰਦੇ ਜੀ ਹਫ਼ਤੇ 'ਚ ਤੁਹਾਡਾ ਕੰਮ ਕੱਢ ਦੇਣਾ, ਇਹਨਾਂ ਤੋਂ ਸਾਰੀਆਂ ਰਿਪੋਰਟਾਂ ਮੰਗਾ ਕੇ। ਆਹ ਦੇਖ ਲਓ ਜੀ, ਜੋ ਵੀ ਇਹਨਾਂ ਨੇ ਕੱਢਿਆ ਹਜੇ ਤੱਕ ਉਹ ਵਿੱਚੇ ਫਸਿਆ ਤੇ ਪੈਸੇ ਤਾਂ ਇਹਨਾਂ ਨੇ ਪਾਤੇ ਆ ਸੈਕਟਰੀ ਨੂੰ।
ਕਹਿੰਦੇ ਕਹਿਣਾ ਮੋੜਨਾ ਨਹੀਂ, ਧੱਕਾ ਤੋੜਨਾ ਨਹੀਂ।
ਤੇ ਪੈਸੇ ਪਾਤੇ ਆ ਤੇ ਹੁਣ ਲੱਤਾਂ ਕੰਬਦੀਆਂ, ਭੱਜਾ ਫਿਰਦਾ ਆਲੇ ਦੁਆਲੇ। ਇਹ ਜਿੱਥੇ ਤੱਕ ਮਰਜ਼ੀ ਭੱਜ ਲਵੇ, ਠੀਕ ਨਹੀਂ? ਅਸੀਂ ਖੜੇ ਆ, ਜਿੱਥੇ ਤੱਕ ਮਰਜ਼ੀ ਭੱਜ ਲਵੇ। ਅਸੀਂ ਪਿੰਡ ਦਿਆਂ ਨੂੰ ਨਹੀਂ ਪੁੱਛਿਆ ਵੀ ਕੀ ਕਰਦੇ ਆ, ਕੀ ਨੇ, ਕਿੱਦਾਂ ਪੈਸੇ ਲੱਗਦੇ, ਕਿੱਦਾਂ ਨਹੀਂ। ਹੁਣ ਕਿਤੇ ਜਾਂਦੇ ਆ, ਪੈਸੇ ਤਾਂ ਲੱਗਦੇ ਹੀ ਆ, ਠੀਕ ਨਹੀਂ? ਅਸੀਂ ਆਪਣੇ ਦੋਨੇ ਭਰਾ ਜੇਲ੍ਹ ਚੋਂ, ਜਿੱਦਾਂ ਹੀ ਮੈਂ ਰਿਟਾਇਰ ਆ ਬਿਜਲੀ ਬੋਰਡ ਚੋਂ, ਜੇਈ ਰਿਟਾਇਰ ਆ ਮੈਂ ਜੀ, ਠੀਕ ਨਹੀਂ? ਚਲੋ ਮਹਾਰਾਜ ਕਿਰਪਾ ਦੇ ਨਾਲ।
ਤੁਸੀਂ ਘਪਲੇ ਕੱਢੇ, ਬਾਹਰ ਢੋਲਾਂ ਦੀ ਆਵਾਜ਼ ਵੀ ਆਉਣ ਲੱਗ ਸ਼ੋਰਟ ਜੇ, ਥੋੜਾ ਸ਼ੋਰਟ ਜੇ ਦੱਸ ਦਿਓ।
ਆ ਗਈ, ਆ ਗਈ।
ਮੈਂ ਕਿਹਾ ਦੇਖੋ ਜੀ, ਆਹ ਹੀਰਾ ਜੀ, ਆਹ ਦੇਖੋ ਕਿੱਦਾਂ ਅਮਰੀਕ ਸਿੰਘ ਸਾਬਕਾ ਸਰਪੰਚ ਨੂੰ ਨਾ, ਇਹਦੀ ਘਰ ਵਾਲੀ ਮੌਜੂਦਾ ਜਿਹੜੀ ਸਰਪੰਚ ਮਨਜੀਤ ਕੌਰ ਆ, ਕਿੱਦਾਂ ਚੈੱਕ ਕੱਟ ਕੱਟ ਕੇ ਪੰਚਾਇਤੀ ਖਾਤੇ ਨੂੰ ਦਿੱਤੇ ਆ। ਦੇਖੋ ਵੀ ਦੱਸੋ ਇਹ ਕਿਤੇ।
ਉਹ ਉਹਨਾਂ ਨੇ ਕਹਾਵਤ ਸੁਣੀ ਨਾ, ਘਰ ਦੀ ਕੰਧ ਘਰ 'ਚ ਡਿੱਗੀ। ਚਲੋ।
ਮੈਂ ਕਿਹਾ ਕੰਧ ਕਾਹਦੀ, ਮਕਾਨੇ ਸੱਟ ਲਿਆ ਜੀ ਇਹਨਾਂ ਨੇ ਤਾਂ। ਕੰਧ ਸੱਟ ਲੈਂਦੇ ਤਾਂ ਸ਼ਾਇਦ ਬਚ ਜਾਂਦਾ ਕੋਈ। ਮਕਾਨੇ ਸੱਟ ਲਿਆ ਫੇਰ ਸਾਰੀ ਗੱਲ ਦੇਖੋ ਆ ਕੀ ਹੁੰਦਾ ਇੱਕ ਨਰੇਗਾ ਦਾ, ਮੇਰੀ ਗੱਲ ਸੁਣੋ, 250 ਰੁਪਏ ਗਰੀਬਾਂ ਲਈ ਆ, ਉਹ ਵਿਚਾਰੇ ਦੇਖਦੇ ਆ ਮੇਰੇ ਕਿੰਨੇ ਦਿਨ ਮਿਲ ਜਵੇ ਕੰਮ।
ਇੱਥੇ ਇਹਦਾ ਨਰੇਗਾ ਦਾ ਕਾਰਡ ਵੀ ਬਣਾਇਆ ਅਮਰੀਕ ਸਿੰਘ ਦਾ।
15,000।
ਸੋ ਸਰਪੰਚ ਸਾਹਿਬ ਮਨਰੇਗਾ ਦੇ ਵਿੱਚ ਦਿਹਾੜੀਆਂ ਲੈ ਰਹੇ ਨੇ।
ਆਹ ਦੇਖੋ, ਆਹ ਦੇਖੋ,
ਇਹ ਇੱਥੇ ਲੋਕਲ ਸਰਪੰਚ ਵੀ ਅਸੀਂ ਕਈ ਕੱਢੇ ਨੇ, 12 ਮਨਰੇਗਾ ਦੀਆਂ ਦਿਹਾੜੀਆਂ ਸਰਪੰਚ ਸਾਹਿਬ ਲੈ।
ਆਹ ਅਮਰੀਕ ਸਿੰਘ ਤੋਂ ਪੈਸੇ ਪਾਏ ਦਿਖਾ ਦਿੰਦਾ ਮੈਂ। ਆਹ ਦੇਖੋ ਜੀ, ਪੈਸਿਆਂ ਦੇ ਮਾਰਿਓ ਕਹਿਣਾ ਖਰਿਆ ਉਦਾਂ ਹੀ ਆ। ਆਹ ਦੇਖ ਲਓ ਜੀ, 14,000 ਦੇ ਕਰੀਬ। ਦੇਖੋ, ਬਿਲਕੁਲ ਬੰਦਾ ਕੋਈ ਕਹਿ ਦੇਵੇ ਇਹਨੇ ਕਦੇ ਬੱਠਲ ਚੱਕਿਆ ਹੋਵੇ ਮਿੱਟੀ ਦਾ।
ਕਹੀ ਵੀ ਫੜੀ ਹੋਵੇ।
ਆਪਣੇ ਆਪ ਨੂੰ ਜਥੇਦਾਰ ਕਹਾਉਂਦਾ।
ਜੀ।
ਕਿਤੇ ਤੁਸੀਂ ਦੇਖਿਆ ਹੀ ਅਹੀ ਰਾਜੀ ਉਧਰ ਨੂੰ ਕਿੱਦਾਂ ਬੋਲਦਾ ਸੀ, ਕਹਿੰਦਾ ਮਹਿਕਮਾ ਕੱਢੇ ਮੇਰੇ ਤੇ ਜੋ ਕੱਢਣਾ, ਇਹ ਕੌਣ ਹੁੰਦੇ ਆ?
ਇਹ ਕੌਣ ਹੁੰਦੇ ਆ?
ਤੇ ਅੱਜ ਕੱਢ ਦਿੱਤਾ ਨਾ ਮਹਿਕਮੇ ਨੇ। ਹੁਣ ਆ ਜਾ, ਹੁਣ ਕਿਉਂ ਨਹੀਂ ਜਮ੍ਹਾਂ ਕਰਾਉਂਦਾ ਭਾਈ?
ਸੋ ਬਿਲਕੁਲ ਤੁਹਾਨੂੰ ਉਹ ਕੁਝ ਵੀਡੀਓ ਦੇ ਸ਼ਾਰਟਸ ਉਹਦੇ ਵਿੱਚ ਵੀ ਜ਼ਰੂਰ ਪੁਰਾਣੀਆਂ ਵੀਡੀਓ ਦੇ ਵੀ ਜਿਹੜੇ ਸ਼ਾਰਟ ਦਿਖਾਵਾਂਗੇ ਤੇ ਇੱਕ ਲਾਸਟ ਜਿਹੜਾ ਹੋਰ ਭਾਜੀ ਦਿਖਾਣਾ ਚਾਹੁੰਦਾ।
ਆ ਇੱਕ ਮਤਾ ਪਾਉਂਦੇ ਆ ਜੀ, ਇਜਲਾਸ ਆ ਕਹਿੰਦੇ ਮਿਤੀ 16/6/2022 ਨੂੰ ਇਜਲਾਸ ਆਮ, ਵੀ ਅਸੀਂ ਪੰਚਾਇਤ ਦਾ ਲੇਖਾ ਜੋਖਾ ਦੱਸਦੇ ਆ।
ਜੀ। ਜੀ।
ਕੋਈ ਪਿੰਡ 'ਚ ਨੇ ਅੱਜ ਤੱਕ ਇਜਲਾਸ ਨਹੀਂ ਕੀਤਾ, ਕੋਈ ਕੁਛ ਨਹੀਂ ਕੀਤਾ। ਦੇਖੋ, ਫਰਾਡ ਹੀ ਕੀਤਾ ਜਿੰਨਾ ਕੀਤਾ। ਨੌ ਇਜਲਾਸ ਦਾ ਇੱਥੇ ਤੁਸੀਂ ਦੱਸਦੇ ਨਹੀਂ ਕੁਛ ਵੀ ਕਿੰਨੇ ਪੈਸੇ ਆਏ ਪਿੰਡ ਨੂੰ, ਦੱਸੋ ਖਾਲੀ।
ਜੀ।
15ਵੇਂ ਵਿੱਤ ਕਮਿਸ਼ਨ ਦਾ ਨਹੀਂ ਕੋਈ ਦੱਸ ਰਹੇ ਆ, ਕੋਈ ਇਹਨਾਂ ਨੇ ਆਰਡੀਐਫ ਦਾ ਨਹੀਂ ਦੱਸਿਆ ਵੀ ਐਮਪੀ ਫੰਡ ਦਾ। ਦੇਖੋ, ਐਮਪੀ ਫੰਡ ਦਾ ਮੈਂ ਦੱਸ ਗਿਆ, ਲੱਖ ਰੁਪਈਆ ਤਾਂ ਉਹਦਾ ਸੀ, ਕੋਈ ਨਹੀਂ ਦੱਸਿਆ।
ਫਿਰ ਉਹ ਤਾਂ ਤੁਹਾਨੂੰ ਲਾਇਆ ਹੋਇਆ ਨਾ ਮਗਰ ਉਹਨਾਂ ਨੇ, ਉਹ ਆਪ ਕਿੱਦਾਂ ਦੱਸਣਾ, ਉਹਦਾ ਤੁਸੀਂ ਦੱਸਣਾ ਸੀ।
ਆ ਖਾਲੀ ਕੋਰਮ ਛੱਡਿਆ। ਦੇਖੋ, ਇਹ ਕੋਈ ਇਜਲਾਸ ਨਹੀਂ, ਲੋਕਾਂ ਦੇ ਆਪੇ ਸਾਈਨ ਕਰਾਉਣ ਦਾ ਘਰਾਂ 'ਚ ਜਾ ਕੇ।
ਜੀ।
ਉਹਨਾਂ ਨੂੰ ਪਤਾ ਨਹੀਂ ਕੀ ਦੱਸ ਦਿੰਦਾ, ਤੇਰਾ ਮੈਂ ਰਾਸ਼ਨ ਕਾਰਡ ਬਣਾ ਦੇਣਾ, ਤੇਰੀ ਮੈਂ ਪੈਨਸ਼ਨ ਲਾ ਦੇਣੀ, ਤੇਰੇ ਕੁੜੀ ਦੇ ਵਿਆਹ ਦੇ ਪੈਸੇ ਰੁਕੇ ਆ, ਤੂੰ ਸਾਈਨ ਕਰ ਦੇ। ਉਹ ਵਿਚਾਰੇ ਕਰ ਦਿੰਦੇ ਆ। ਸ਼ਾਮ ਨੂੰ ਜੇ ਆਪਾਂ 8 ਵਜੇ ਕਿਤੇ ਘਰੇ ਵੜ ਜਾਂਦਾ, ਅਗਲਾ ਕਹਿੰਦਾ ਤੋਰੋ ਯਾਰ ਇਹਨੂੰ, ਸਾਈਨ ਹੀ ਕਰ ਦਿਓ।
ਜੀ।
ਬਹੁਤ ਤਕੜਾ ਫਰਾਡ ਆ। ਦੇਖੋ, ਮੈਂ ਆਖਰੀ ਵਾਰ ਜਿਹੜਾ ਸਰਕਾਰ ਨੂੰ ਗੁਹਾਰ ਲਵਾਉਂਦਾ, ਤਸ਼ੱਦਦ ਅਸੀਂ ਬੜਾ ਝੱਲ ਲਿਆ ਤੇ ਹੋਰ ਵੀ ਝੱਲਾਂਗੇ। ਝੁਕਣ ਵਾਲਿਆਂ ਚੋਂ ਅਸੀਂ ਹੈ ਨਹੀਂਗੇ, ਭਾਵੇਂ ਜਿੱਦਾਂ ਦਾ ਮਰਜ਼ੀ ਤੂਫਾਨ ਆ ਜਾਵੇ, ਡਟ ਕੇ ਸਾਹਮਣਾ ਕਰਾਂਗੇ। ਪਰ ਸਰਕਾਰ ਨੂੰ ਕਹਿਣਾ ਆਪਣਾ ਵੀ ਹੱਕ ਹੁਣ ਅਦਾ ਕਰ ਦਿਓ ਨਾ। ਪਹਿਲਾਂ ਤਾਂ ਪਰਚਾ ਦਰਜ ਹੋਵੇ ਇਹਦੇ ਉੱਤੇ, ਮੈਂ ਫੇਰ ਮੰਗੂਗਾ ਬਈ ਸਾਡਾ ਰੰਗਲਾ ਪੰਜਾਬ ਆਉਣ ਦੇ ਆਸਾਰ ਹੈਗੇ ਪੰਜਾਬ 'ਚ।
ਫਾਰਮ ਜੀ ਤੇ ਵੀ ਕਾਰਵਾਈ ਹੋਵੇ,
ਜੇ ਕਿਤੇ ਤੇ ਪਰਚਾ ਦਰਜ ਹੋ ਗਿਆ ਨਾ ਤਾਂ ਨੱਥ ਪੈ ਜੂ ਫਿਲੌਰ ਦੇ ਵਿੱਚ ਭ੍ਰਿਸ਼ਟਾਚਾਰ ਦੀਆਂ ਜੜ੍ਹਾਂ ਖਤਮ ਹੋ ਚੁੱਕੀਆਂ। ਤੇ ਜਿਹੜਾ ਥਾਣੇਦਾਰ ਪਰਮਜੀਤ ਸਿੰਘ, ਜਿਹਦਾ ਮੈਂ ਮੋਬਾਈਲ ਨੰਬਰ ਦੱਸਿਆ, 12 ਮੈਂਬਰਾਂ ਦੇ ਪਰਚਾ ਦਰਜ ਕੀਤਾ। ਜਦ ਇਹਨੇ ਪਰਚਾ ਦਰਜ ਕੀਤਾ, ਇਹਨੂੰ ਪੁੱਛਿਆ, ਮੈਂ ਕਿਹਾ ਵੀ ਜਨਾਬ ਦੱਸੋ, ਮੈਂ ਮੌਕਾ ਦਿਖਾਉਂਦਾ ਤੁਹਾਨੂੰ, ਤੇ ਇਹ ਕੀ ਕਰ ਦਿੱਤਾ? ਕਹਿੰਦਾ ਤੂੰ ਆ ਜਿਹੜੀ ਕਾਰਵਾਈ ਕਰਾਉਂਦਾ ਫਿਰਦਾ ਨਾ, ਫਰਾਡ ਬਾਜਾ ਚੱਕੀ ਫਿਰਦਾ, ਪਿੱਛੇ ਹਟ ਜਾ, ਸਾਰਾ ਕੁਝ ਖਤਮ ਕਰ ਦੂੰ। ਮੈਂ ਕਿਹਾ ਤੂੰ ਐਦਾਂ ਕਰ, ਇੱਕ ਹੋਰ ਪਰਚਾ ਕਰ ਦੇ, ਇਹ ਫਰਾਡ ਬਾਜ਼ ਨਹੀਂ ਖਤਮ ਹੋਣਾ। ਫੇਰ ਐਸਐਸਪੀ ਦੇ ਅਸੀਂ ਪੇਸ਼ ਹੋ ਕੇ ਇਨਕੁਆਰੀ ਲਵਾਈ। ਦੇਖੋ, ਇਨਕੁਆਰੀ ਵੀ ਇਹਨੇ ਵਾਪਸ ਬਾਹਰੋਂ ਬਾਹਰ ਮੋੜੀਆਂ। ਮੇਰੇ ਕੋਲ ਸਾਰੇ ਕਾਗਜ਼ ਪਏ ਆ, ਕੋਰਟ ਦੇ ਵਿੱਚ ਮੈਂ ਪਹੁੰਚੂਗਾ ਜਾ ਕੇ, ਸਾਨੂੰ ਨਹੀਂ ਦੱਸਿਆ ਵੀ ਤੁਹਾਡੀ ਇਨਕੁਆਰੀ ਆਈ ਆ, ਬਾਹਰੋਂ ਬਾਹਰ ਵਾਪਸ ਕਰ ਦਿੱਤੀ।
ਕੋਈ ਬਿਆਨ ਨਹੀਂ।
ਆ ਸਾਰਾ ਪਰਿਵਾਰ ਬੈਠਾ।
ਪਰ ਜਨਾਬ ਕੋਈ ਕਾਨੂੰਨ ਵੀ ਤਾਂ ਹੈ ਨਾ, ਸਾਰੇ ਭ੍ਰਸ਼ਟ ਹੋ ਜਾਣਗੇ ਕੀ ਅਦਾਲਤਾਂ ਵੀ ਭ੍ਰਸ਼ਟ ਹੋ ਜਾਣਗੀਆਂ?
ਮੈਂ ਕਿਹਾ ਜੀ
ਜਿਨ੍ਹਾਂ ਤੇ ਅਸੀਂ ਕਹਿੰਦੇ ਹਾਂ ਤੈਨੂੰ ਅਦਾਲਤ 'ਚ ਦੇਖਾਂਗਾ, ਤੇ ਉਹ ਅਦਾਲਤਾਂ ਦੇ ਉੱਤੇ ਸਾਨੂੰ ਅੱਜ ਵੀ ਮਾਣ ਆ। ਸੋ ਜਿੱਦਾਂ ਤੁਹਾਡੇ ਨਾਲ ਹੋਇਆ, ਸਾਡੇ ਨਾਲ ਵੀ ਲੁਧਿਆਣਾ ਏਦਾਂ ਹੀ ਹੋਇਆ ਵੀ ਤੂੰ ਜਿਹੜਾ ਬਾਹਲਾ ਸਮਾਜ ਸੇਵੀ ਬਣਿਆ ਫਿਰਦਾ, ਤੇਰੇ ਤੇ ਦਵਾਨੇ ਆ ਪਰਚੇ। ਤੇ ਅਸੀਂ ਉਹ ਕਹਿੰਦੇ ਆ ਸਾਨੂੰ ਵੀ ਡਰ ਨਹੀਂ, ਜਿਹਨੇ ਕੋਈ ਪਰਚਾ ਦਵਾਣਾ ਦਵਾ ਲਓ।
ਠੀਕ ਹੈ।
ਸਾਡੇ ਲਈ ਲੋਕ ਪਹਿਲਾਂ ਵੀ ਮਹਾਰਾਜ ਦੁਨੀਆ ਨਾਲ ਖੜੀ ਸੀ, ਅੱਜ ਵੀ। ਪਾਪਾ ਜੀ ਸਿਰਫ ਇੱਕ ਸੈਕਿੰਡ ਤੁਹਾਡੇ ਨਾਲ, ਤੁਹਾਡੇ ਲਾਸਟ ਕੀ ਕਹੋਗੇ ਵੀ ਹੁਣ ਭਰਾਵਾਂ ਨੇ ਬੜਾ ਦੱਸਿਆ, ਤੁਸੀਂ ਵੀ ਉਮਰ ਦੇ ਹਿਸਾਬ ਨਾਲ ਵੱਡੇ ਹੋ, ਤੇ ਹੁਣ ਲਾਸਟ ਵਿੱਚ ਕੀ ਕਹੋਗੇ ਇੱਕ ਮਿੰਟ 'ਚ?
ਹਾਂਜੀ, ਮੈਂ ਤਾਂ ਇਹੀ ਕਹੂੰਗਾ ਜੀ, ਬਸ ਜਿਹੜਾ ਕੰਮ ਅਸੀਂ ਚੱਕਿਆ ਸੀਗਾ, ਮਹਾਰਾਜ ਇਹਨਾਂ ਨੂੰ ਹੌਲੀ ਹੌਲੀ ਸਿਰੇ ਲੈ ਗਏ। ਇਹਨਾਂ ਨੇ ਬਹੁਤ ਜਾਣ ਕੇ ਜਿੰਨੇ ਵੀ ਘਪਲੇਬਾਜ਼ੀ ਕੀਤੇ ਆ, ਅਸੀਂ ਅਸਲੀ ਤਾਂ ਉਦੋਂ ਸਮਝਾਂਗੇ ਜਦੋਂ ਇਹ ਲੋਕ ਜਿਹੜੇ ਘਪਲੇਬਾਜ਼ ਆ ਅੰਦਰ ਜਾਣਗੇ ਤੇ ਸਾਡੇ ਜਿੰਨਾ ਪਿੰਡ ਆ ਸੁਖੀ ਹੋਊਗਾ। ਜੋ ਪੈਸਾ ਇਹਨਾਂ ਨੇ ਖਾਧਾ ਪਿੰਡ ਚ ਆਊਗਾ। ਅਸੀਂ ਉਸ ਵੇਲੇ ਮਹਾਰਾਜ ਦਾ ਧੰਨਵਾਦ ਕਰਾਂਗੇ ਰੱਜ ਕੇ ਇਹਨਾਂ।
ਸੋ ਅਸੀਂ ਵੀ ਧੰਨਵਾਦ ਕਰਦੇ ਹਾਂ ਭਗਵੰਤ ਮਾਨ ਸਰਕਾਰ ਦਾ, ਜੇ ਇਹਨਾਂ ਨੂੰ ਜਲਦ ਤੋਂ ਜਲਦ ਜੇਲ੍ਹ ਪਾਉਣ, ਕਿਉਂਕਿ ਸਾਡੇ ਨਹੀਂ, ਤੁਹਾਡੇ ਮੈਂਬਰ ਨੇ ਇਹ, ਤੁਹਾਡੀ ਹੀ ਪਾਰਟੀ ਦੇ ਮੈਂਬਰ ਅੱਜ ਖੜੇ ਨੇ ਇੱਥੇ। ਵੀ ਤੁਹਾਡੇ ਖੁਦ ਦੇ ਮੈਂਬਰ ਜੇ ਤੁਹਾਡੇ ਤੋਂ ਭੀਖ ਮੰਗਦੇ ਨੇ ਇਨਸਾਫ ਦੀ, ਤਾਂ ਤੁਸੀਂ ਦੂਜੀਆਂ ਪਾਰਟੀਆਂ ਦੇ ਤੋਂ ਕੀ ਦੋਗੇ? ਇਹ ਵੀ ਗੱਲ ਸਵਾਲ ਤੁਹਾਡੇ ਤੇ ਖੜਾ ਹੁੰਦਾ। ਮਾਨ ਸਾਹਿਬ, ਜਲਦੀ ਆਪਣੀ ਪਾਰਟੀ ਵੱਲ ਦੇਖੋ, ਨਹੀਂ ਤਾਂ ਉਹ ਦਿਨ ਦੂਰ ਨਹੀਂ ਵੀ ਇਹ ਪਾਣੀ ਉਛਲ ਉਛਲ ਕੇ ਕਟੋਰਾ ਖਾਲੀ ਹੋ ਜੇ ਤਾਂ ਤੁਹਾਡੇ ਹੱਥ ਵੀ ਕੁਛ ਨਾ ਰਵੇ, ਕਿਉਂਕਿ ਇਹ ਰੀੜ੍ਹ ਦੀ ਹੱਡੀ ਇਹ ਵਰਕਰ ਹੀ ਹੁੰਦੇ ਆ। ਇਹਨਾਂ ਨੇ ਘਪਲੇ ਕੱਢੇ ਆ, ਇਹ ਕਾਗਜ਼ ਨਹੀਂ ਹੈਗੇ ਪੱਖੀ ਮਾਰਨ ਲਈ, ਇਹ ਉਹ ਘਪਲੇ ਦੇ ਕਾਗਜ਼ ਆ ਜਿਹੜੇ ਤੁਸੀਂ ਕਹਿੰਦੇ ਆ ਮੇਰੀ ਇੱਥੇ ਸਟੇਟ ਤੇ ਪਾਓ, ਅਸੀਂ ਤੁਹਾਨੂੰ 15 ਮਿੰਟ 'ਚ ਬੰਦਾ ਫੜਾਂਗੇ। ਤੇ ਆ ਇੱਧਰ 15 ਮਿੰਟ ਨਹੀਂ, ਇਹਨਾਂ ਨੂੰ ਅੱਜ 2012 ਤੋਂ ਲੱਗੇ ਹੋਏ ਨੇ, 2012 ਤੋਂ 12 ਸਾਲ ਹੋ ਗਏ, ਤੁਹਾਨੂੰ ਵੀ 3 ਸਾਲ ਹੋ ਗਏ। ਸੋ ਅਸੀਂ ਵੀ ਇਹ ਕਵਾਂਗੇ, ਜੇ ਤੁਹਾਡੇ ਵੀ ਪਿੰਡ 'ਚ ਕੁਛ ਹੁੰਦਾ ਤਾਂ ਆਵਾਜ਼ ਚੱਕੋ। ਅਬ ਪਿੰਡ ਲਈ ਪੈਸਾ ਆਂਦਾ, ਪਿੰਡ ਦੇ ਲੋਕਾਂ ਲਈ ਆਂਦਾ, ਕੋਈ ਭੀਖ ਨਹੀਂ ਲੈਣੀ ਤੁਸੀਂ। ਇਹ ਤੁਹਾਡੇ ਹੱਕ ਨੇ, ਤੁਹਾਡੇ ਮੌਲਿਕ ਅਧਿਕਾਰ ਨੇ। ਅੱਜ ਇਹਨਾਂ ਨੇ ਘਪਲੇ ਕੱਢੇ ਆ। ਬੜੇ ਇੱਦਾਂ ਦੇ ਪਿੰਡ ਆ ਜਿਹੜੇ ਸਰਪੰਚਾਂ ਦੀਆਂ ਕੋਠੀਆਂ ਪੈ ਜਾਂਦੀਆਂ, ਪਰ ਗਰੀਬ ਬੰਦੇ ਦੇ ਅੱਜ ਵੀ ਗਾਡਰ ਬਾਲੇ ਹੁੰਦੇ ਆ। ਤੇ ਫਿਰ ਸਾਨੂੰ ਫੋਨ ਆਂਦਾ, ਸਰ ਸਾਡੀ ਵੀਡੀਓ ਕਰ ਦਿਓ, ਸਾਡੇ ਘਰ ਦਾ ਗਾਡਰ ਬਾਲੇ ਡਿੱਗ ਗਏ ਆ। ਤੇ ਜੇ ਇਮਾਨਦਾਰ ਸਰਪੰਚ ਹੋਣ ਤੇ ਸਾਡੇ ਕੋਲ ਵੀਡੀਓ ਕਰਾਉਣ ਦੀ ਲੋੜ ਨਾ ਪਵੇ, ਉਹ ਪਿੰਡ ਦਾ ਸਰਪੰਚ ਗਾਡਰ ਬਾਲੇ ਪਵਾ ਦੇਵੇ। ਇੱਦਾਂ ਦੇ ਬੰਦੇ ਆ ਜਿਨ੍ਹਾਂ ਨੂੰ ਚੁਣੋ ਤਾਂ ਕਿ ਆਪਣੇ ਪਿੰਡ ਦਾ ਸੁਧਾਰ ਹੋ ਸਕੇ, ਆਉਣ ਵਾਲੇ ਸਮੇਂ 'ਚ ਪਿੰਡ ਨੂੰ ਬਿਹਤਰ ਤਰੱਕੀ ਮਿਲ ਸਕੇ। ਨਵੀਂ ਅਪਡੇਟ ਲਈ ਜੁੜੇ ਰਹੋ, ਦੇਖਦੇ ਰਹੋ United Post. ਕੈਮਰਾਮੈਨ ਸਤਪਾਲ ਦੇ ਨਾਲ manojheera।
ਇੱਥੇ ਕੋਈ ਜੇਬ ਕਤਰਾ ਜੇ ਕਿਸੇ ਦੇ ਬਟੂਏ ਦੇ ਵਿੱਚੋਂ 250-300 ਰੁਪਈਆ ਕੱਢ ਲਵੇ ਨਾ।